ਕਿ ਇਕੱਤੀ ਸਾਲਾਂ ਤੋਂ ਕਾ*ਉਂਕੇ ਜੀ ਦੀ ਫਾਈਲ ਦੱਬੀ ਰਹੀ, ਪਰ ਕਦੇ ਬਾਦਲਾਂ ਨੂੰ ਯਾਦ ਨਹੀਂ ਆਇਆ।
ਹਾਂਜੀ
ਉਸ ਤੋਂ ਬਾਅਦ ਤਿੰਨ ਵਾਰ ਇਹ ਸੱਤਾ ਵਿੱਚ ਤੇ ਵੀ ਕਾਬਜ਼ ਹੋ ਗਏ ਆ ਤੇ ਅੱਜ ਇਹ ਪਰਿਵਾਰ ਨੂੰ ਜਾ ਕੇ ਸਰੋਪੇ ਪਾ ਰਹੇ ਨੇ, ਉਹਨਾਂ ਦੇ ਹੱਥੋਂ ਸਰੋਪੇ ਪਵਾ ਰਹੇ ਨੇ। ਕਿੱਦਾਂ ਦੇਖ ਰਹੇ ਹੋ ਇਹਨੂੰ?
ਸੈਣੀ ਸਾਹਿਬ ਜੀ, ਐਵੇਂ ਕੌਮ ਭੰਬਲ ਭੂਸੇ 'ਚ ਪਈ ਹੋਈ ਹੈ। ਨਾ ਇਹ ਪੰਥ ਦੇ ਵਫਾਦਾਰ ਪਹਿਲਾਂ ਸੀ, ਨਾ ਹੋਣਾ, ਨਾ ਇਹ ਹੋਣਗੇ। ਤੇ ਆਪਾਂ ਐਵੇਂ ਕਹੀ ਜਾਂਦੇ ਆ ਜੀ ਇਹਨਾਂ ਦੇ ਸਰੋਪੇ, ਇਹਨਾਂ ਦੇ ਸਰੋਪੇ ਕਿਸੇ ਨੂੰ ਪਾਉਣੇ ਨਹੀਂ ਚਾਹੀਦੇ। ਇਹਨਾਂ ਨੇ ਜਿਨ੍ਹਾਂ ਦੇ ਗਲ 'ਚ ਸਰੋਪੇ ਪਾਏ ਆ, ਉਹਨਾਂ ਨੇ ਇਹਨਾਂ ਦੇ ਨੁਕਸਾਨ ਕੀਤਾ।
ਜੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਇਹ ਨੇ ਕਿਹਾ ਕਿ ਮੈਂ ਕਿਸਾਨਾਂ ਦਾ ਮਸੀਹਾ ਹੈ ਤੇ ਪੰਥ ਦਾ ਮਸੀਹਾ।
ਜੀ।
ਇਹ ਕਿਸਾਨਾਂ ਦਾ ਵੀ ਇਹ ਦੁਸ਼ਮਣ ਹੋ ਨਿਬੜਿਆ ਤੇ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਬਾਬਾ ਹਰਸਿਮਰਤ ਤੇ ਸੁਖਬੀਰ ਸਿੰਘ ਬਾਦਲ ਨੇ ਠੋਕ ਕੇ ਮੋਦੀ ਦੀ ਹਮਾਇਤ ਕੀਤੀ।
ਜੀ।
ਤੇ ਜਦੋਂ ਇਹ ਕਰਵਟ ਬਦਲ ਗਏ, ਜਦੋਂ ਪੂਰਾ ਲਕਾਈ ਕਿਸਾਨਾਂ ਦੇ ਨਾਲ ਖੜ ਗਈ ਤੇ ਨਾਲ ਦੀ ਨਾਲ ਗਿਰਗਟ ਵਾਂਗ ਰੰਗ ਬਦਲਤੇ। ਇਸੇ ਤਰੀਕੇ ਪੰਥ ਦੇ ਜਿਹੜੇ ਵਫਾਦਾਰ ਘੋਂਦੇ ਸੀਗੇ, ਪੰਥ ਦਾ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਸਤਵੰਜਾ ਵਿੱਚ ਜਲਾਲਾਬਾਦ ਤੋਂ ਕਾਂਗਰਸ ਦੀ ਸੀਟ ਤੇ ਲੜਿਆ।
ਜੀ।
ਤੇ ਜਦੋਂ ਇਹਨਾਂ ਦੇ ਵਿੱਚ ਬਲੱਡ ਹੀ ਐਸਾ ਹੈ ਤੇ ਫਿਰ ਇਹਨੇ ਆਪਾਂ ਕਹੀ ਜਾਈਏ ਸਾਰੇ ਵੀ ਹਾਂ ਜੀ ਇਹਨਾਂ ਨੇ ਸਰੋਪੇ ਦੇ ਦਿੱਤੇ, ਪੰਥ ਦਾ ਭਲਾ ਕਰਨਗੇ। ਇਹ ਇਹ ਇਹਨਾਂ ਦੇ ਜਿਹੜੇ ਜੀਨ ਵੀ ਪੰਥ ਦਾ ਭਲਾ ਨਹੀਂ ਕਰਨ ਵਾਲੇ, ਕਿਉਂਕਿ ਪਿਛਲੇ ਸਮੇਂ 'ਚ ਇਹਨਾਂ ਦੇ ਵੱਡ ਵਡੇਰਿਆਂ ਨੇ ਜਦੋਂ ਜੈਤੋ ਦਾ ਮੋਰਚਾ ਲਾਇਆ ਸੀ ਗੁਰੂ ਗ੍ਰੰਥ ਸਾਹਿਬ ਦੀ ਤਾਂ ਖੰਡਨ ਹੋਇਆ ਪਾਠ, ਉਦੋਂ ਵੀ ਇਹਨਾਂ ਨੇ ਜ਼ਹਿਰ ਪਾਇਆ ਖੂਹਾਂ ਦੇ ਵਿੱਚ ਪਾ ਕੇ ਤੇ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ।
ਜੀ।
ਤੇ ਉਸ ਵੇਲੇ ਦੇ ਅੰਗਰੇਜ਼ ਦੇ ਨਾਲ ਖੜੇ ਆ। ਤੇ ਹੁਣ ਜਦੋਂ ਦਰਬਾਰ ਸਾਹਿਬ ਢਾਇਆ, ਸਾਡੇ ਗਲਾਂ 'ਚ ਟਾਇਰ ਪਾਇਆ, ਧੀਆਂ ਭੈਣਾਂ ਦੀਆਂ ਬੇਪਤੀਆਂ ਕੀਤੀਆਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕੀਤਾ। ਉਸ ਵਕਤ ਵੀ ਇਹਨਾਂ ਨੇ ਸਿੱਧੇ ਢੰਗ ਦੇ ਨਾਲ ਕਾਂਗਰਸ ਬੀਜੇਪੀ ਆਰਐਸਐਸ ਦੀ ਮਦਦ ਕੀਤੀ ਹੈ।
ਜੀ।
ਤੇ ਤਾਂਹੀਓ ਤਾਂ ਇਹਨਾਂ ਨੇ ਬੀਜੇਪੀ ਦੇ ਨਾਲ ਸਾਂਝ ਕੀਤੀ ਹੈ। ਅਡਵਾਨੀ ਨੇ ਕਿਹਾ ਸੀ ਕਿ ਇੰਦਰਾ ਬੀਬੀ ਤੂੰ ਦੇਰ ਨਾ ਕੀਤਾ, ਦਰੁਸਤ ਫੈਸਲਾ ਹੈ। ਤੇ ਉਹਨਾਂ ਨੇ ਇੱਕ ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰੀ ਜ਼ਿੰਦਗੀ, ਉਹਦੇ ਵਿੱਚ ਲਿਖਿਆ ਹੋਇਆ। ਤੇ ਫਿਰ ਉਹਨੂੰ ਅਡਵਾਨੀ ਨੂੰ ਵੀ ਪੂਜਦੇ ਰਹੇ ਆ ਤੇ ਵਾਜਪਾਈ ਨੂੰ ਵੀ ਪੂਜਦੇ ਰਹੇ ਆ।
ਜੀ।
ਇਸ ਕਰਕੇ ਸਾਰੀਆਂ ਗੱਲਾਂ ਸੋਚਣ ਵਾਲੀਆਂ ਹੈ ਤੇ ਆਪਾਂ ਇਹਨਾਂ ਇਹਨਾਂ ਤੋਂ ਆਸਾਂ ਰੱਖੀਏ। ਮੈਂ ਉਸ ਵੇਲੇ ਜਥੇਦਾਰ ਜਿਹੜੇ ਕਾ*ਉਂਕੇ ਸੀ ਸਿੰਘ ਸਾਹਿਬ, ਇਹਨਾਂ ਨੂੰ ਸਰਬੱਤ ਖਾਲਸਾ ਨੇ ਆਪਣੀ ਕੌਮ ਦਾ ਜਥੇਦਾਰ ਉੱਨੀ ਸੌ ਛਿਆਸੀ ਦੇ ਵਿੱਚ ਚੁਣਿਆ ਸੀਗਾ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਭਾਈ ਜਸਵੀਰ ਸਿੰਘ ਨੂੰ ਸਿੰਘ ਸਾਹਿਬ ਬਣਾ ਦਿੱਤਾ। ਉਸ ਤੋਂ ਬਾਅਦ ਇੱਕ ਸਾਲ ਦੇ ਲਈ ਆਪਣੇ ਭਾਈ ਗੁਰਬਚਨ ਸਿੰਘ ਜੀ ਮਾਨੋਚਾਹਲ ਹੈ, ਅਪ੍ਰੈਲ ਛਿਆਸੀ ਤੋਂ ਲੈ ਕੇ ਦਸੰਬਰ ਛਿਆਸੀ ਤੱਕ ਖਾੜਕੂ ਧਿਰਾਂ ਵੱਲੋਂ ਸਾਡੀ ਕੌਮ ਦਾ ਜਥੇਦਾਰ ਰਹੇ।
ਹੂੰ। ਜੀ।
ਉਸ ਤੋਂ ਬਾਅਦ ਸਾਡੇ ਜਿਹੜੇ ਜਥੇਦਾਰ ਸੀਗੇ ਉਹ ਆਪਣੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਬਣ ਗਏ, ਤੇ ਫਿਰ ਸਾਡੇ ਸਿੰਘ ਸਾਹਿਬ ਬਣ ਗਏ।
ਹੂੰ।
ਉਸ ਤੋਂ ਬਾਅਦ ਆਪਣੇ ਪ੍ਰੋਫੈਸਰ ਮਨਜੀਤ ਸਿੰਘ ਜੀ ਬਣ ਗਏ, ਤੇ ਉਦੋਂ ਬਾਅਦ ਸਾਡੇ ਜਿਹੜੇ ਜਥੇਦਾਰ ਹੈ ਭਾਈ ਰਣਜੀਤ ਸਿੰਘ ਜੀ ਸਾਡੇ ਕੌਮ ਦੇ ਜਥੇਦਾਰ ਬਣ ਗਏ, ਤੇ ਉਦੋਂ ਬਾਅਦ ਗਿਆਨੀ ਪੂਰਨ ਸਿੰਘ ਜਥੇਦਾਰ ਬਣ ਗਏ। ਪਰ ਦੂਜੇ ਪਾਸੇ ਗੁਰਚਰਨ ਸਿੰਘ ਟੌਹੜਾ ਵੀ ਉਦੋਂ ਉੱਨੀ ਸੌ ਨੜਿਨਵੇਂ ਚ ਕੌਮ ਦੇ ਸਾਡੀ ਸਿੱਖ ਪਾਰਲੀਮੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਰਹੇ ਐਸਜੀਪੀਸੀ ਦੇ, ਉਹਨਾਂ ਨੇ ਵੀ ਕੋਈ ਆਵਾਜ਼ ਨਹੀਂ ਬੁਲੰਦ ਕੀਤੀ ਤੇ ਨਾ ਹੀ ਹੋਰ ਕਿਸੇ ਨੇ ਇਹਦੀ ਆਵਾਜ਼ ਬੁਲੰਦ ਕੀਤੀ ਕਿ ਸਾਡੀ ਕੌਮ ਦਾ ਜਥੇਦਾਰ ਸ਼ਹੀਦ ਹੋਇਆ ਹੈ ਤੇ ਅੱਜ ਸਾਰੇ ਕਾਰਾ ਮਾਰ ਰਹੇ ਹੈ।
ਜੀ।
ਤੇ ਮੈਂ ਉਸ ਵੇਲੇ ਜਦੋਂ ਬੇਅੰਤ ਸਿੰਘ ਚੀਫ ਮਿਨਿਸਟਰ ਬਣਿਆ ਤੇ ਸਾਡੀ ਨਲਾਇਕੀ ਦੇ ਕਾਰਨ ਅਸੀਂ ਬਾਈਕਾਟ ਕਰ ਬੈਠੇ ਤੇ ਆਪਣੇ ਭਾਗ ਮਾੜੇ ਲਿਖ ਲਏ ਤੇ ਢਾਈ ਪਰਸੈਂਟ ਵੋਟਾਂ ਲੈ ਕੇ ਬੇਅੰਤ ਸਿੰਘ ਨੇ ਮੁੱਖ ਮੰਤਰੀ, ਜਿਹੜਾ ਬੁੱਚੜ ਮੁੱਖ ਮੰਤਰੀ ਦੇ ਰੂਪ ਵਿੱਚ ਸਾਬਤ ਹੋਇਆ, ਜਿਹਨੇ ਸਾਡੇ ਬੱਚਿਆਂ ਦਾ ਸ਼ਿਕਾਰ ਖੇਡਾਂ, ਸਾਡਾ ਧੀਆਂ ਭੈਣਾਂ ਨੇ ਬੇਪਤੀਆਂ ਕੀਤੀਆਂ, ਸਾਡੇ ਤੇ ਬਹੁਤ ਵੱਡੇ ਉਹਨਾਂ ਨੇ ਜ਼ੁਲਮ ਜਦੋਂ ਕੀਤੇ ਆ, ਉਸ ਵਕਤ ਵੀ ਉਹਨਾਂ ਨੇ ਕੇ ਪੀ ਐਸ ਗਿੱਲ ਦੇ ਰਾਹੀਂ ਤੇ ਸਵਰਨ ਸਿੰਘ ਘੋਟਣਾ ਐਸ ਐਸ ਪੀ ਸੀ, ਉਹਦੇ ਰਾਹੀਂ ਜਥੇਦਾਰ ਕੌਂਕੇ ਨੂੰ ਸ਼ਹੀਦ ਕੀਤਾ। ਤੇ ਮੈਂ ਵੀ ਘਰੋਂ ਭਗੌੜਾ ਸੀ ਜਦੋਂ ਬਾਈਕਾਟ ਹੋ ਗਿਆ, ਪੁਲਿਸ ਮੇਰੇ ਮਗਰ ਲੱਗੀ ਹੋਈ ਸੀ ਤੇ ਮੈਂ ਕਿਸੇ ਕੰਮ ਲਈ ਲੁਧਿਆਣੇ ਤੋਂ ਦਸੰਬਰ ਉੱਨੀ ਸੌ ਬਾਨਵੇਂ ਨੂੰ ਜਦੋਂ ਮੈਂ ਆਇਆ, ਭਲਵਾਨ ਦਾ ਢਾਬਾ, ਉੱਥੇ ਢਾਬੇ ਦੇ ਸਾਹਮਣੇ ਇੱਕ ਜਨਤਾ ਆਇਲ ਜਨਤਾ ਆਇਲ ਪੰਪ, ਬਾਣੀਆਂ ਦਾ ਪੰਪ ਸੀ।
ਜੀ।
ਜਦੋਂ ਪੰਪ ਤੇ ਮੈਂ ਆ ਕੇ ਰੁਕਿਆ, ਇੱਕ ਮੇਰਾ ਰਿਸ਼ਤੇਦਾਰ ਸੀ ਨਾਲ, ਤੇ ਜਦੋਂ ਮੈਂ ਪੰਦਰਾਂ ਮਿੰਟ ਹੋਏ ਤੇ ਦੋ ਜਿਪਸੀਆਂ ਆਈਆਂ ਤੇ ਉਹਨਾਂ ਨੇ ਮੈਨੂੰ ਫੜ ਕੇ ਬਾਹਾਂ ਬੰਨ੍ਹ ਲਈਆਂ ਤੇ ਮੇਰਾ ਗਲਾ ਜਿਹਾ ਘੁੱਟਤਾ ਤੇ ਉਹਦੇ ਮੂੰਹ ਦੇ ਵਿੱਚ ਉਂਗਲਾਂ ਪਾਉਣ ਲੱਗੇ, ਜਿਵੇਂ ਮੈਂ ਸਾਈਡ ਕੋਈ ਖਾਣਾ ਹੁੰਦਾ।
ਜੀ।
ਇੱਕ ਕੈਂਟਰ ਆ ਗਿਆ, ਉੱਥੋਂ ਫੜ ਕੇ ਫਿਰ ਉਹ ਸੇਫ ਸਾਹਿਬ ਜਗਰਾਉਂ ਲੈ ਗਏ।
ਹੂੰ।
ਜਗਰਾਉਂ ਲਿਜਾਣ ਤੋਂ ਬਾਅਦ ਜਦੋਂ ਉੱਥੇ ਤੇ ਦਸ ਮਿੰਟ ਰੁਕੇ, ਮੈਨੂੰ ਕਹਿੰਦੇ ਕੱਪੜੇ ਲਾਹੋ। ਮੈਂ ਕਿਉਂ ਲਾਹੀਏ, ਮੈਂ ਕੀ ਨੁਕਸਾਨ ਕੀਤਾ? ਤੇ ਫਿਰ ਉੱਥੇ ਜਿਹੜਾ ਡੀਐਸਪੀ ਕਮਲਜੀਤ ਸਿੰਘ ਸੀਗਾ, ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਰਾਜ ਦੇ ਵਿੱਚ ਉਹਨੂੰ ਐਸਐਸਪੀ ਸੀਆਈਡੀ ਲਾਤਾ, ਪ੍ਰਮੋਸ਼ਨ ਦੇਤੀ, ਜਿਹਨੇ ਜਥੇਦਾਰ ਕੌਂਕੇ ਦਾ ਸਿੱਧਾ ਜ਼ਬਰ ਕਰਕੇ ਉਸ ਨੂੰ ਸ਼ਹੀਦ ਕੀਤਾ।
ਹੂੰ। ਜੀ।
ਤੇ ਫਿਰ ਭਾਈ ਉਹਨਾਂ ਨੇ ਮੈਨੂੰ ਢੰਗਾ ਪਾ ਕੇ ਸਿੱਟ ਲਿਆ, ਮੇਰੇ ਤੇ ਫਿਰ ਡਾਂਗ ਫੇਰੀ, ਘੋਟਾ ਤੇ ਨਾਲ ਤਾਂ ਬੰਦਾ ਲੱਤਾਂ ਥੋੜ੍ਹੀਆਂ ਠੀਕ ਰਹਿੰਦੀਆਂ, ਕੀਮਾ ਮੇਰਾ ਉਹਨਾਂ ਨੇ ਬਣਾਤਾ, ਐਡਾ ਵੱਡਾ ਜ਼ਬਰ ਹੋਇਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ, ਮੈਨੂੰ ਬਸ ਇਹਨਾਂ ਨੂੰ ਪਤਾ ਮੇਰੀਆਂ ਲੱਤਾਂ ਸੁਹਾਗੇ ਦੇ ਵਿੱਚ ਦੇਤੀਆਂ। ਉਹ ਸਾਹਮਣੇ ਜਥੇਦਾਰ ਸੀ ਕੌਂਕੇ ਤੇ ਉਹਦੇ ਤੇ ਵੀ ਬਹੁਤ ਭਾਰੀ ਤਸ਼ੱਦਦ ਹੋਇਆ। ਤੇ ਫਿਰ ਉਸ ਤੋਂ ਬਾਅਦ ਮੇਰੇ ਸਾਹਮਣੇ ਇੱਕ ਬੀਬੀ ਸੀਗੀ, ਤੇ ਬੀਬੀ ਨੂੰ ਜਦੋਂ ਮੈਨੂੰ ਮਾੜੀ ਸੁਰਤ ਆਈ ਤੇ ਬੀਬੀ ਦੇ ਉੱਤੇ ਪੁਲਿਸ ਵਾਲੇ ਜ਼ਬਰ ਕਰ ਰਹੇ ਸੀ।
ਜੀ।
ਉਹ ਬੀਬੀ ਦੇ ਸਿਰਫ ਉਹਨਾਂ ਨੇ ਜਿਹੜਾ ਉਹਦਾ ਸੀ ਬਾਹਰ ਲੁਹਾ ਲਈ ਸੀ, ਉਹਦੇ ਤੇ ਘੋਟਾ ਬੰਦੇ ਲਾ ਰਹੇ ਸੀਗੇ, ਤੇ ਉਹਦੇ ਵਿੱਚ ਹਰਭਗਵਾਨ ਸੋਢੀ ਹੈ ਡੀਐਸਪੀ ਸੀਗਾ, ਤੇ ਇੰਸਪੈਕਟਰ ਗੁਰਮੀਤ ਸਿੰਘ ਸੀਗਾ ਤੇ ਇਹਦੇ ਗਨਮੈਨ ਸੀ ਕਮਲਜੀਤ ਸਿੰਘ ਸੀਗਾ ਡੀਐਸਪੀ।
ਹੂੰ। ਜੀ
ਉਸ ਵੇਲੇ ਉਹਦੇ ਤੇ ਘੋਟਾ ਲਾਇਆ। ਜਦੋਂ ਮੈਂ ਮਾੜਾ ਜਿਹਾ ਦੇਖਿਆ ਤੇ ਉਹਨਾਂ ਨੇ ਫਟਾਫਟ ਨਾਟ ਖੋਲ੍ਹਿਆ ਤੇ ਮੇਰੇ ਨੂੰ ਮੂੰਹ ਕੁੱਟਣ ਲੱਗੇ, ਚਪੇੜਾਂ ਨੂੰ ਧੂ ਕੇ ਲੈ ਗਏ। ਜਦੋਂ ਸੀ ਸਾਹਿਬ ਦੇ ਕਮਰੇ ਦੇ ਅੰਦਰ ਗਏ ਤੇ ਉੱਪਰ ਉੱਤੇ ਬੰਦਾ ਟੰਗਿਆ ਹੋਇਆ ਸੀ, ਕਹਿੰਦੇ ਕੌਂਕੇ ਦਾ ਸਰਪੰਚ ਆ, ਪਤਾ ਨਹੀਂ ਸਰਪੰਚ ਸੀ ਕੌਣ ਸੀ, ਭਾਰਾ ਬੰਦਾ। ਜਦੋਂ ਮਾਰਿਆ ਹਬਕਾ, ਉਹਦੀਆਂ ਬਾਹਾਂ ਨਿਕਲ ਗਈਆਂ ਤੇ ਲੈਟਰਨ ਪਿਸ਼ਾਬ ਨਿਕਲ ਗਿਆ। ਉੱਥੇ ਕਈ ਬੰਦੇ ਮੁੰਡੇ ਹੋਰ ਸੀ ਜਿਨ੍ਹਾਂ ਤੇ ਬਹੁਤ ਵੱਡਾ ਜ਼ਬਰ ਕੀਤਾ ਸੀ। ਇੱਕ ਮੁੰਡਾ ਬਾਬੂ ਕੇ ਕੋਠਿਆਂ ਦਾ ਸੀਗਾ, ਉਹਦੇ ਤੇ ਵੀ ਬਹੁਤ ਵੱਡਾ ਜ਼ਬਰ ਕੀਤਾ। ਅਗਲੇ ਦਿਨ ਜਦੋਂ ਸਾਨੂੰ ਲੈ ਕੇ ਆਏ ਤੇ ਮੈਥੋਂ ਤੁਰਿਆ ਨਹੀਂ ਜਾਂਦਾ ਸੀ, ਮੈਨੂੰ ਵੀ ਚਾਰ ਬੰਦੇ ਚੱਕ ਕੇ ਲੈ ਆਏ ਤੇ ਜਥੇਦਾਰ ਕੌਂਕੇ ਨੂੰ ਵੀ ਚੱਕ ਕੇ ਲੈ ਆਏ। ਜਥੇਦਾਰ ਕੌਂਕੇ ਸਾਹਿਬ ਦੇ ਜਥੇਦਾਰ ਨੂੰ ਅਸੀਂ ਅਕਸਰ ਹੀ ਮਿਲਦੇ ਰਹਿੰਦੇ ਸੀ, ਕਿਉਂਕਿ ਜਥੇਦਾਰ ਸਿੱਖੀ ਦਾ ਪ੍ਰਚਾਰ ਕਰਦੇ ਸੀ, ਕੌਮ ਦਾ ਪ੍ਰਚਾਰ ਕਰਦੇ ਸੀ, ਬਾਣੀ ਦੇ ਬਾਣੀ ਨਾਲ ਜੋੜਦੇ ਸੀ।
ਜੀ
ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ, ਖਾਲਸਾ ਪੰਚਾਇਤਾਂ ਦੇ ਰੂਪ ਵਿੱਚ ਜਿਹੜੀਆਂ ਬੀਬੀਆਂ ਦਾਜ ਦੀ ਛੱਡੀਆਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਘਰਾਂ 'ਚ ਵਸਾਉਂਦੇ ਸੀ। ਕਿਸੇ ਦਾ ਪਹੀ ਦਾ ਰੌਲਾ ਸੀ, ਕਿਸੇ ਦਾ ਆਪਣੇ ਜ਼ਮੀਨ ਦਾ ਰੌਲਾ ਸੀ, ਉਹ ਬੈਠ ਕੇ ਨਿਬੇੜ ਕੇ ਐਨ ਪੀਸ ਕਰਾ ਦਿੰਦੇ ਹੁੰਦੇ ਸੀਗੇ। ਤੇ ਫਿਰ ਉਹ ਜਦੋਂ ਜਥੇਦਾਰ ਨੂੰ ਲੈ ਕੇ ਆਏ ਤੇ ਜਥੇਦਾਰ ਦੀਆਂ ਦੋਨੇ ਬਾਹਾਂ ਟੁੱਟੀਆਂ ਹੋਈਆਂ ਸੀ, ਲਮਕ ਰਹੀਆਂ ਸੀ, ਲੱਤਾਂ ਵੀ ਟੁੱਟੀਆਂ ਹੋਈਆਂ ਸੀਗੀਆਂ ਤੇ ਬਸ ਆ ਆ ਕਰਦੇ ਸੀਗੇ। ਜਦੋਂ ਉਹ ਕੁਰਸੀ ਤੇ ਮੈਨੂੰ ਠੱਲ ਲਿਆ, ਕੁਰਸੀ ਤੇ ਬਿਠਾਇਆ, ਉਹਨਾਂ ਨੂੰ ਕੋਈ ਟਾਇਲਟ ਦੀ ਹਾਜਤ ਦੇ ਲਈ ਆਏ ਸੀਗੇ, ਉਹਦੇ ਵਿੱਚ ਜਦੋਂ ਵੇਖਿਆ ਤੇ ਖੂਨ ਲੱਗਿਆ ਉਹਦੇ ਤੇ, ਫਿਰ ਉਹ ਪਿਸ਼ਾਬ ਉਹਨਾਂ ਨੇ ਕੀਤਾ, ਉਹਦੇ ਵੀ ਖੂਨ। ਉਸ ਤੋਂ ਬਾਅਦ ਉਹਨਾਂ ਦਾ ਬਹੁਤ ਬੁਰਾ ਹਾਲ ਸੀਗਾ। ਉਹਨੂੰ ਫਿਰ ਇੰਸਪੈਕਟਰ ਦੇ ਕਮਰੇ ਦੇ ਵਿੱਚ ਸੇਫ ਸਟਾਫ ਦੇ ਪਾ ਕੇ ਰੱਖਦੇ, ਸਾਡੇ ਤੋਂ ਲਹਿਦਾ ਰੱਖਦੇ ਹੁੰਦੇ ਸੀਗੇ।
ਜੀ।
ਇਸ ਕਰਕੇ ਇਹਨਾਂ ਨੇ ਬੜਾ ਵੱਡਾ ਜ਼ਬਰ ਕੀਤਾ। ਤੇ ਮੁੜ ਕੇ ਜਿਸ ਦਿਨ ਮੈਨੂੰ ਪਤਾ ਲੱਗ ਗਿਆ, ਜਦੋਂ ਮੇਰੇ ਬਾਰੇ ਮੇਰੇ ਪਿੰਡ ਦੇ ਵਿੱਚ ਮੇਰੇ ਚਾਚਾ ਸੀ ਮੇਰੇ ਸ਼ਰੀਕੇ ਚੋਂ ਰਛਪਾਲ ਸਿੰਘ ਜੀ, ਤੇ ਉਹਨਾਂ ਨੂੰ ਪਤਾ ਲੱਗਿਆ, ਉਹ ਫਟਾਫਟ ਸੀ ਐਸ ਸਾਹਿਬ ਪਹੁੰਚੇ। ਨਾਲ ਮੇਰੇ ਚਾਚੇ ਦਾ ਤਾਏ ਦਾ ਮੁੰਡਾ ਸੀ ਦਰਸ਼ਨ ਸਿੰਘ ਬੱਪੀ, ਉਹ ਪਹੁੰਚਿਆ, ਜਾਂ ਫਿਰ ਊਧਮ ਸਿੰਘ ਪਹੁੰਚਿਆ ਤੇ ਸਾਰਿਆਂ ਨੂੰ ਪਤਾ ਲੱਗਿਆ। ਤੇ ਮੇਰੀ ਭੈਣ ਨੇ ਜਦੋਂ ਟੈਲੀਫੋਨ ਕੀਤਾ ਅਵਤਾਰ ਸਿੰਘ ਸਿੱਧੂ ਨੂੰ, ਤੇ ਉਹ ਵੀ ਉੱਥੇ ਜਾ ਕੇ ਪਹੁੰਚੇ, ਮੇਰੀ ਭੈਣ ਧਨਦੀਪ ਕੌਰ ਨੇ। ਤੇ ਉਹ ਫਿਰ ਜਾ ਕੇ ਉੱਥੋਂ ਜਾ ਕੇ ਸੀ ਐਸ ਸਟਾਫ ਦੇ ਵਿੱਚੋਂ ਸਾਨੂੰ ਉਹਨਾਂ ਨੇ ਜਦੋਂ ਦੇਖਿਆ ਤੇ ਮੇਰਾ ਬੁਰਾ ਹਾਲ ਸੀ। ਇਹ ਭਾਵੇਂ ਸਤਪਾਲ ਸਿੰਘ ਜਿਹੜਾ ਉਹ ਜਿਹੜਾ ਇਹਨਾਂ ਦਾ ਉਸ ਵੇਲੇ ਸੀ ਐਸ ਸਟਾਫ ਦੇ ਵਿੱਚ ਸੀਗਾ, ਉਹਦੇ ਤੋਂ ਪੁੱਛਿਆ ਜਾ ਸਕਦਾ ਵੀ ਕਿੱਡਾ ਵੱਡਾ ਜ਼ਬਰ ਹੋਇਆ। ਤੇ ਅਗਲੇ ਦਿਨ ਜਦੋਂ ਮੈਨੂੰ ਰਿਹਾ ਹੋਇਆ, ਮੈਂ ਮੈਂ ਇਹਨੂੰ ਤੀਹ ਤਰੀਕ ਨੂੰ ਰਿਹਾ ਕੀਤਾ ਗਿਆ ਤੇ ਮੈਂ ਕਿਹਾ ਸਾਰਿਆਂ ਨੂੰ ਦੱਸਦੇ ਹਾਂ। ਤੇ ਉਦੋਂ ਬਾਅਦ ਤੇ ਜਦੋਂ ਮੈਂ ਰਿਹਾ ਹੋਇਆ ਤੇ ਉਹ ਜਿਹੜਾ ਕਸਟਰਡ ਸੀ ਤੇ ਰੋਟੀ ਆਈ ਸੀ, ਮਾਤਾ ਜੀ ਗੁਰਮੇਲ ਕੌਰ ਸਿੰਘ ਸਾਹਿਬ ਦੇ ਧਰਮ ਪਤਨੀ ਸੀ, ਉਹ ਫਿਰ ਜਦੋਂ ਜਥੇਦਾਰ ਨੂੰ ਦੇਣ ਗਏ, ਜਥੇਦਾਰ ਤਾਂ ਨਾ ਤਾਂ ਖਾਣ ਜੋਗਾ ਸੀ ਨਾ ਬੋਲਣ ਜੋਗਾ ਸੀ, ਤੇ ਉਹਦੇ ਤਾਂ ਤਸ਼ੱਦਦ ਹੀ ਇੰਨਾ ਜ਼ਿਆਦਾ ਸੀਗਾ।
ਹੂੰ
ਤੇ ਉਹ ਫਿਰ ਕਸਟਰਡ ਵੀ ਮੈਂ ਥੋੜ੍ਹਾ ਜਿਹਾ ਖਾਧਾ, ਇੱਕ ਰੋਟੀ ਮਸਾਂ ਮੇਰੇ ਲੰਘੀ। ਤੇ ਅਗਲੇ ਦਿਨ ਕਹਿੰਦੇ ਕਿ ਜਥੇਦਾਰ ਉਹ ਭਗੌੜਾ ਹੋ ਗਿਆ। ਉਹ ਭਗੌੜਾ ਕਿੱਥੇ ਹੋ ਗਿਆ? ਉਹ ਤਾਂ ਤੁਰ ਹੀ ਨਹੀਂ ਸਕਦਾ, ਬੈਠ ਨਹੀਂ ਸਕਦਾ, ਬੋਲ ਨਹੀਂ ਸਕਦਾ। ਉੱਥੇ ਕੁੱਟ-ਕੁੱਟ ਕੇ ਉਹਦੀ ਤਾਂ ਇਹਨਾਂ ਨੇ ਜਾਨ ਲੈ ਲਈ ਸੀ। ਤੇ ਇਸ ਕਰਕੇ ਇਹ ਮੈਨੂੰ ਦੱਸੋ, ਪ੍ਰਕਾਸ਼ ਸਿੰਘ ਬਾਦਲ ਜਵਾਬ ਦੇਵੇ ਵੀ ਪੰਥ ਦੀ ਸਰਕਾਰ ਸੀ, ਸੁਖਬੀਰ ਸਿੰਘ ਹੋਮ ਮਿਨਿਸਟਰ ਸੀਗਾ, ਤੇ ਇਹਨੂੰ ਇਹ ਨਹੀਂ ਪਤਾ ਲੱਗਿਆ ਕਿ ਭਾਈ ਸਾਡੇ ਕੌਮ ਦਾ ਜਿਹੜਾ ਜਥੇਦਾਰ ਹੈ ਕਿ ਕਿ ਉਹਨੂੰ ਉਹਨੂੰ ਭਗੌੜਾ ਕੀਤਾ, ਸਰਕਾਰ ਦੀ ਡਿਊਟੀ ਬਣਦੀ ਹੈ। ਜਦੋਂ ਕਿ ਉਦੋਂ ਵੀ ਧਰਨਾ ਲੱਗਿਆ ਸੀ ਪ੍ਰਕਾਸ਼ ਸਿੰਘ ਬਾਦਲ ਵੀ ਉਸ ਧਰਨੇ ਦੇ ਵਿੱਚ ਸੀਗਾ ਤੇ ਬੀਪੀ ਤਿਵਾੜੀ ਦਾ ਜਿਹੜਾ ਕਮਿਸ਼ਨ ਬਣਿਆ ਸੀਗਾ ਤੇ ਉਹਦੇ ਬਾਰੇ ਕਿਹਾ ਕਿ ਰਿਪੋਰਟ ਜਨਤਕ ਕਰੇ ਨੇ, ਰਿਪੋਰਟ ਹੀ ਨਹੀਂ ਉਦੋਂ ਜਨਤਕ ਕੀਤੀ।
ਜੀ।
ਇਹ ਸਾਰਾ ਕੁਛ ਰਲ ਮਿਲ ਕੇ ਇਹਨਾਂ ਦੇ ਹੋਇਆ ਹੈ। ਤੇ ਫਿਰ ਮੈਨੂੰ ਦੱਸੋ, ਸਵਰਨ ਸਿੰਘ ਘੁੰਡਰੇ ਨੂੰ ਉਹਨੇ ਅੱਜ ਤੇ ਕਿਉਂ ਨੀ ਪੁੱਛਿਆ? ਮੈਨੂੰ ਪੁੱਛੋ, ਗੁਰਮੀਤ ਸਿੰਘ ਨੂੰ ਕਿਉਂ ਨਹੀਂ ਪੁੱਛਿਆ?
ਹੂੰ।
ਕਮਲਜੀਤ ਸਿੰਘ ਨੂੰ ਪ੍ਰਮੋਸ਼ਨ ਕਿਉਂ ਦਿੱਤੀ ਹੈ? ਉਹਨਾਂ ਨੂੰ ਕਿਉਂ ਨਹੀਂ ਪੁੱਛਿਆ? ਉਹਨਾਂ ਦੇ ਗਨਮੈਨਾਂ ਨੂੰ ਕਿਉਂ ਨਹੀਂ ਪੁੱਛਿਆ ਕਿਹਨੇ ਕੁੱਟਿਆ? ਤੇ ਫਿਰ ਉਸ ਤੋਂ ਬਾਅਦ ਇਹ ਰਿਪੋਰਟ ਕਢਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਮੈਂ ਸੀਗਾ, ਇਹ ਰਿਪੋਰਟ ਅਸੀਂ ਉਦੋਂ ਦੀ ਕਢਾਈ ਹੋਈ ਹੈ। ਬੀਪੀ ਤਿਵਾੜੀ ਦੀ ਰਿਪੋਰਟ ਕਢਾ ਕੇ ਰੰਜਨ ਲਖਨਪਾਲ ਵਕੀਲ ਦੇ ਕੋਲ ਮੈਨੂੰ Simranjeet Singh Maan ਨੇ ਭੇਜਿਆ। ਉਦੋਂ ਅਸੀਂ ਗਏ, ਮੈਂ ਉੱਥੇ ਬਿਆਨ ਦਿੱਤਾ, ਬਿਆਨ ਜਾ ਕੇ ਉਹ ਹਾਈ ਕੋਰਟ 'ਚ ਕੇਸ ਪਾਇਆ ਤੇ ਹਾਈ ਕੋਰਟ ਜਦੋਂ ਕੇਸ ਪਾਇਆ ਤੇ ਹਾਈ ਕੋਰਟ ਨੇ ਕਹਿ ਦਿੱਤਾ ਕਿ ਕੇਸ ਪੁਰਾਣਾ ਹੋ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਇਹ ਗੱਲ ਮੈਨੂੰ ਰੰਜਨ ਲਖਨਪਾਲ ਜੀ ਨੇ ਦੱਸੀ ਹੈ ਕਿ ਭਾਈ ਇਹ ਹਾਲਤ ਹੋਈ ਹੈ, ਹਾਈ ਕੋਰਟ ਵੀ ਰਲੀ ਸੀ ਤੇ ਇਹ ਸਾਰੇ ਰਲੇ ਸੀਗੇ।
ਹੂੰ।
ਇਹ ਜੇ ਦਰਬਾਰ ਸਾਹਿਬ ਢਾਉਣ ਲਈ ਇਕੱਠੇ ਹੋ ਸਕਦੇ, ਗਲਾਂ 'ਚ ਟਾਇਰ ਪਾਉਣ ਲਈ ਇਕੱਠੇ ਹੋ ਸਕਦੇ ਆ, ਗੁਰੂ ਦੀ ਬੇਅਦਬੀ ਕਰਨ ਤੇ ਕਰੋਨਾ ਨੂੰ ਬਚਾਉਣ ਲਈ ਇਕੱਠੇ ਹੋ ਸਕਦੇ ਆ, ਫਿਰ ਜਥੇਦਾਰ ਕੌਂਕੇ ਨੂੰ ਸਿੰਘ ਸਾਹਿਬ ਜੀ, ਇਹ ਤਾਂ ਸਿੱਧੀ ਜਿਹੀ ਗੱਲ ਹੈ, ਇਹਨਾਂ ਨੇ ਬਹੁਤ ਵੱਡਾ ਜ਼ਬਰ ਕੀਤਾ। ਅਸੀਂ ਹੁਣ ਕਦੋਂ ਦੇ ਰੌਲਾ ਪਾਈ ਜਾਂਦੇ ਆ।
ਪਰ ਹੁਣ ਜਿੱਦਾਂ ਹੁਣ ਜਿੱਦਾਂ ਸਿੰਘ ਸਾਹਿਬ ਦੀ ਸਿੰਘਣੀ ਬੀਬੀ ਗੁਰਮੇਲ ਕੌਰ ਦੇ ਹੱਥੋਂ ਜਿਹੜਾ ਇਹਨਾਂ ਨੇ ਬੀਬੀ ਗੁਰਮੇਲ ਕੌਰ ਦੇ ਹੱਥੋਂ ਦਰਖਾਸਤ ਦਵਾਈ ਹੈ ਜਗਰਾਉਂ ਥਾਣੇ ਦੇ ਵਿੱਚ, ਉਹਦੇ ਵਿੱਚ ਨਾ ਤਾਂ ਸੁਮੇਧ ਸੈਣੀ ਦਾ ਨਾਮ ਹੈ ਜਾਂ ਹੋਰ ਤੁਸੀਂ ਨਾਮ ਲੈ ਰਹੇ ਹੋ, ਅਜਿਹੇ ਜਿਹੜੇ ਪੁਲਿਸ ਵਾਲੇ ਅਸਲ ਮੁਲਜ਼ਮ ਸੀਗੇ ਉਹਨਾਂ ਦਾ ਨਾਮ ਹੀ ਹੈ ਨਹੀਂ ਉਸ ਦਰਖਾਸਤ ਦੇ ਵਿੱਚ, ਤਾਂ ਫਿਰ ਇਨਸਾਫ ਕਿੱਥੋਂ ਮਿਲੂ?
ਇਹ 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 ਤਾਂ ਜੀ ਜਿਹੜੀ ਇਹ ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਹੈ, ਇਹ ਤਾਂ ਸਿੱਖ ਕੌਮ ਨੂੰ ਇਹਨਾਂ ਦਾ ਕੋਈ ਪੈਨਲ ਪ੍ਰਵਾਨ ਨਹੀਂ ਹੈਗਾ ਤੇ ਇਸ ਕਰਕੇ ਹੁਣ ਸਿੱਖ ਕੌਮ ਦੀਆਂ ਅੱਖਾਂ ਵਿੱਚ ਘੱਟਾ ਪਾਉਂਦੇ ਨੇ। ਸੁਖਬੀਰ ਸਿੰਘ ਬਾਦਲ ਨੇ ਬਿਨਾਂ ਮੰਗਿਆ ਮਾਫੀ ਪ੍ਰਕਾਸ਼ ਸਿੰਘ ਬਾਦਲ ਨੇ ਸਰਸੇ ਵਾਲੇ ਸਾਹਿਬ ਨੂੰ ਦਿੱਤੀ। ਇਹ ਵੀ ਪਿਛਲੇ ਦਿਨ ਸੁਖਬੀਰ ਸਿੰਘ ਬਾਦਲ ਨੇ ਬਿਨਾਂ ਮਾਫੀ ਮੰਗਿਆ, ਬਿਨਾਂ ਹੀ ਕਿਹਾ ਕਿ ਮੈਨੂੰ ਮਾਫ ਕੀਤਾ ਜਾਵੇ। ਇਹਦਾ ਮਤਲਬ ਮੰਨਦਾ ਗਏ ਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ 'ਚ ਇਹਨਾਂ ਦਾ ਹੱਥ ਹੈ, ਇਹ ਤਾਂ ਮੰਨਦਾ ਗਏ ਨਾ।
ਬਿਲਕੁਲ।
ਇਸ ਕਰਕੇ ਮਾਫੀ ਦੇ ਦਿਓ। ਤੇ ਮਾਫੀਆਂ ਐ ਥੋੜ੍ਹੀ ਹੁੰਦੀਆਂ। ਆਪ ਹੁਣੇ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸ਼ਹੀਦੀ ਸਮਾਗਮ ਹੋ ਕੇ ਹਟਿਆ ਹੈ ਤੇ ਚਾਲੀ ਮੁਕਤਿਆਂ ਨੇ ਬਦਾਵਾ ਤਾਂ ਸ਼ਹੀਦੀ ਦੇ ਕੇ ਪੜਾਇਆ। ਇਹ ਥੋੜ੍ਹੀ ਹੁੰਦਾ ਕਿ ਜਦੋਂ ਮਰਜ਼ੀ ਕੌਮ ਦਾ ਨੁਕਸਾਨ ਕਰ ਦਿਓ, ਬੱਚੇ ਸ਼ਹੀਦ ਕਰਾ ਦਿਓ, ਜਥੇਦਾਰਾਂ ਨੂੰ ਸ਼ਹੀਦ ਕਰਾ ਦਿਓ। ਤੇ ਕੇ ਪੀ ਐਸ ਗਿੱਲ ਵਰਗਾ ਵਰਗੇ, ਸੁਮੇਧ ਸਿੰਘ ਸੈਣੀ ਵਰਗਿਆਂ ਨੇ ਜਿਨ੍ਹਾਂ ਨੇ ਸਾਡੇ ਬੱਚੇ ਮਾਰੇ ਹੈ, ਉਹਨਾਂ ਦੇ ਨਾਲ ਉਹਨੂੰ ਡੀ ਜੀ ਪੀ ਲਾ ਦਿਓ, ਭਾਵੇਂ ਸਿੱਖਾਂ ਨੂੰ ਕੁੱਟ ਦਿਓ। ਤੇ ਫਿਰ ਪ੍ਰਕਾਸ਼ ਸਿੰਘ ਬਾਦਲ ਕਰੇ ਦੱਸੇ ਮੈਨੂੰ, ਸੁਖਬੀਰ ਸਿੰਘ ਵਾਸਤੇ ਸਾਡੇ ਤੇ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਕਿਉਂ ਪਾਇਆ? ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲੇ ਲੜਾਈ ਹੈ, ਸਾਨੂੰ ਨੌ ਮਹੀਨੇ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦ ਕਿਉਂ ਰੱਖਿਆ? ਕਿਉਂ ਸਾਨੂੰ ਕੁੱਟਿਆ? ਸਾਡੇ ਪਰਿਵਾਰਾਂ ਨੂੰ ਇਹਨਾਂ ਨੇ ਖੇਰੂ ਖੇਰੂ ਕਿਉਂ ਕੀਤਾ? ਇਸ ਕਰਕੇ ਹੁਣ ਇਹ ਡਰਾਮਾ ਕਰ ਰਹੇ ਆ, ਇਹਨਾਂ ਦੀ ਸਾਖ ਡਿੱਗ ਰਹੀ ਹੈ ਤੇ ਬੀਜੇਪੀ ਆਰਐਸਐਸ ਨਾਲ ਇਹਨਾਂ ਦੀ ਇੱਕੋ ਗੱਲ ਹੈ, ਇਹ ਰਲ ਕੇ ਗੇਮ ਖੇਡ ਰਹੇ ਆ। ਤੇ ਬੀਜੇਪੀ ਨੇ ਇਹਨਾਂ ਨੂੰ ਦਿੱਤੀ ਹਦਾਇਤ ਕਿ ਅਸੀਂ ਸਾਡੇ ਹੁਣ ਪੈਰ ਨਹੀਂ ਲੱਗਦੇ, ਤੁਸੀਂ ਪੰਥਕ ਏਜੰਡੇ ਲਾਓ। ਹੁਣ ਪੰਥਕ ਏਜੰਡੇ ਜਾਣਬੁੱਝ ਕੇ ਲੈ ਰਹੇ ਆ ਤੇ ਇਹਨੂੰ ਆਈਬੀ ਰਾਅ ਇੰਟੈਲੀਜੈਂਸ ਏਜੰਸੀਆਂ ਇਹਨਾਂ ਨੂੰ ਉੱਪਰ ਚੱਕ ਰਹੀਆਂ। ਜਦੋਂ ਮੈਂ ਉਦੋਂ ਦਾ ਲਗਾਤਾਰ ਇਕੱਤੀ ਸਾਲ ਦਾ ਅਸੀਂ ਰੌਲਾ ਪਾ ਰਹੇ ਹਾਂ ਤੇ ਉਦੋਂ ਤਾਂ ਅਖਬਾਰ ਦੇ ਵਿੱਚ ਕੋਈ ਸਾਡੀ ਖਬਰ ਨਹੀਂ ਲੱਗਦੀ, ਇਕੱਲਾ ਸਪੋਕਸਮੈਨ ਅਖਬਾਰ ਹੈ ਜਿਹਨੇ ਮੇਰਾ ਇੱਕ ਪੇਜ ਵੱਡਾ ਤੇ ਇੱਕ ਅੱਧਾ ਪੇਜ ਲਾਇਆ ਕਿ ਇੱਕ ਗਵਾਹੀ ਹੋਰ, ਉਹਦੇ ਵਿੱਚ ਮੇਰੇ ਵੀ ਮੈਂ ਬੜਾ ਜ਼ੋਰ ਨਾਲ ਬਿਆਨ ਲਏ, ਮੇਰੇ ਬਿਆਨ ਨਹੀਂ ਲਏ, ਬਿਆਨ ਤਾਂ ਨਹੀਂ ਲਏ ਕਿ ਇਹ ਬੰਦੇ ਜਿਹੜੇ ਆ ਕੱਟੜ ਹੈਗੇ ਆ, ਇਹ ਮੁੱਕਰਨੇ ਨਹੀਂ ਗੇ।
ਜੀ। ਹੂੰ।
ਇਸ ਕਰਕੇ ਇਹ ਸਾਰਾ ਕੁਛ ਇੱਕ ਪਲਾਨ ਦੇ ਤਹਿਤ ਹੋ ਰਿਹਾ। ਹੁਣ ਇਹਨਾਂ ਨੂੰ ਹੇਜ ਆ ਗਿਆ। ਹੁਣ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਇਕੱਤੀ ਸਾਲ ਫੋਟੋ ਕਿਉਂ ਨਹੀਂ ਲਾਈ, ਜਥੇਦਾਰ ਦਾ ਭੋਗ ਅਕਾਲ ਤਖਤ ਤੇ ਇਕੱਤੀ ਸਾਲ ਕਿਉਂ ਨਹੀਂ ਪਾਇਆ, ਹੈਂ ਇਕੱਤੀ ਸਾਲਾਂ ਬਾਅਦ ਨਹੀਂ ਪਾਇਆ ਤੇ ਫਿਰ ਪੱਚੀ ਸਾਲਾਂ ਬਾਅਦ ਹੀ ਪਾਉਂਦੇ, ਪੱਚੀ ਸਾਲਾਂ ਬਾਅਦ ਵੀਹ ਸਾਲਾਂ ਬਾਅਦ ਹੀ ਪਾ ਦਿੰਦੇ, ਵੀਹ ਨਹੀਂ ਤਾਂ ਦਸਾਂ ਸਾਲਾਂ ਬਾਅਦ ਹੀ ਪਾ ਦਿੰਦੇ, ਦਸਾਂ ਨਹੀਂ ਪੰਜਾਂ ਸਾਲਾਂ ਬਾਅਦ ਹੀ ਪਾ ਦਿੰਦੇ।
ਹੂੰ। ਹੂੰ। ਹੂੰ।
ਇਹਨਾਂ ਨੇ ਤਾਂ ਕੱਖ ਕੀਤੇ ਨਹੀਂ। ਹੁਣ ਹੁਣ ਸਾਰੇ ਬੰਦੇ ਪਤਾ ਕੀ ਹੈ, ਉਹ ਬਿਆਨ ਦਿੰਦਾ, ਉਹ ਉੱਚਾ ਹੋ ਗਿਆ, ਉਹ ਦੂਜਾ ਬਿਆਨ ਦਿੰਦਾ, ਕਿਉਂਕਿ ਸਾਰੇ ਤਾਂ ਇਕੱਠੇ ਰਹੇ ਹੈ, ਸਾਰੇ ਇੱਕੋ ਸਾਈਡ 'ਚ ਰਹੇ ਹੈ।
ਜੀ। ਹੂੰ।
ਉਦੋਂ ਬਾਦਲ ਦਾ ਨਾਲ ਹੀ ਸਾਰੇ ਨੇ ਨਿੱਘ ਮਾਣਿਆ ਤੇ ਫਿਰ ਭਾਈ ਉਦੋਂ ਕਿਉਂ ਨਹੀਂ ਇਹਨਾਂ ਨੇ ਕੀਤਾ, ਉਦੋਂ ਕਿਉਂ ਨਹੀਂ?
ਹੂੰ ਬਿਲਕੁਲ।
ਹੁਣ ਕਹਿੰਦਾ ਜੀ ਲੱਤਾਂ ਵੱਢਤੀਆਂ ਜੀ ਉਹਨਾਂ ਦੀਆਂ, ਹੁਣ ਕਹਿੰਦੇ ਗੋਲੀ ਮਾਰਤੀ, ਹੁਣ ਇਹ ਕਹਿੰਦੇ ਜੀ ਉਹਨਾਂ ਦੇ ਬੜਾ ਤਸ਼ੱਦਦ ਹੋਇਆ। ਇਕੱਤੀ ਸਾਲ ਤਾਂ ਇਹਨਾਂ ਸਾਰਿਆਂ ਨੂੰ ਯਾਦ ਨਹੀਂ ਆਇਆ ਵੀ ਉਹਨਾਂ ਦੀਆਂ ਲੱਤਾਂ ਵੀ ਤੋੜਤੀਆਂ, ਉਹਨਾਂ ਨੂੰ ਸ਼ਹੀਦ ਵੀ ਕਰਤਾ, ਉਹਨੂੰ ਪੁੱਠਾ ਵੀ ਲਟਕਾਇਆ ਗਿਆ, ਉਹਨਾਂ ਦੇ ਜ਼ਬਰ ਵੀ ਕੀਤਾ। ਸਵਰਨ ਸਿੰਘ ਘੋਟਣਾ ਐਂ ਕਰਦਾ ਸੀ, ਇੱਕ ਦਿਨ ਸੈਣੀ ਸਾਹਿਬ ਸਾਨੂੰ ਥਾਲੇ ਲਾਈਨ ਚੋਂ ਨਹੀਂ, ਤੇ ਅਸੀਂ ਵੀਹ ਪੱਚੀ ਜਾਣੇ ਸੀ ਸਾਰੇ, ਤੇ ਸਾਨੂੰ ਤਾਂ ਫੜ ਕੇ ਖੜਿਆ।
ਜੀ।
ਉਹ ਆਏ ਸਾਹਮਣੇ ਬੈਠਾ, ਨਾਲ ਕਮਲਜੀਤ ਬੈਠਾ ਤੇ ਨਾਲ ਹਰਭਗਵਾਨ ਬੈਠਾ, ਤੇ ਉੱਥੇ ਐਸ ਪੀ ਡੀ ਸੀਗਾ ਹਰਮੇਸ਼ ਸਿੰਘ ਸਰਾਂ, ਉਹ ਮਾੜੀ ਮੋਟੀ ਠੰਡਾ ਠੁੰਡਾ ਛਿੜਕ ਦਿੰਦਾ ਸੀ ਜਿਹਨਾਂ ਦੇ ਕੁੱਟ ਕੱਟ ਪਈ ਹੁੰਦੀ ਸੀਗੀ।
ਹੂੰ। ਜੀ।
ਤਾਂ ਫਿਰ ਸਵਰਨ ਸਿੰਘ ਘੋਟਣਾ ਕੀ ਕਹਿੰਦੇ, ਐ ਲਾਈਨ ਠੋਕ ਦਿਓ, ਠੋਕ ਦਿਓ, ਠੋਕ ਦਿਓ, ਇਨਕੁਆਰੀ ਕਰ ਲਓ, ਠੋਕ ਦਿਓ। ਜਿਨ੍ਹਾਂ ਨੂੰ ਠੋਕ ਕਹਿੰਦਾ ਸੀ ਤੇ ਉਹਨਾਂ ਨੂੰ ਰਾਤ ਨੂੰ ਉਹ ਝੂਠੇ ਮੁਕਾਬਲੇ ਸ਼ਹੀਦ ਕਰ ਦਿੰਦੇ ਸੀ। ਹਵਾਲਦਾਰ ਜਿਹੜਾ ਸੀ ਉਹ ਥਾਣੇਦਾਰ ਬਣ ਜਾਂਦਾ ਸੀ, ਥਾਣੇਦਾਰ ਸੀ ਉਹ ਇੰਸਪੈਕਟਰ ਬਣ ਜਾਂਦਾ ਸੀ, ਇੰਸਪੈਕਟਰ ਡੀਐਸਪੀ ਬਣ ਜਾਂਦਾ ਸੀ, ਤੇ ਡੀਐਸਪੀ ਐਸਪੀ ਬਣ ਜਾਂਦਾ ਸੀ, ਤੇ ਐਸਐਸਪੀ ਐਸਐਸਪੀ ਬਣ ਕੇ ਤੇ ਸਾਡੀ ਕੌਮ ਦਾ ਸ਼ਿਕਾਰ ਹੀ ਖੇਡ ਰਹੇ ਆ। ਇਹ ਸ਼ਿਕਾਰ ਖੇਡਣ ਦੇ ਵਿੱਚ ਇਹਨਾਂ ਦਾ ਪੂਰਾ ਹੱਕ ਹੈ। ਇਹਨਾਂ ਨੇ ਪੰਥ ਦੀ ਨਾ ਅੱਜ ਗੱਲ ਕੀਤੀ ਆ, ਹੁਣ ਇਹਨੇ ਮਗਰਮੱਛ ਦੇ ਅੱਥਰੂ ਵਟਵਾ ਰਹੇ ਆ। ਇਹ ਕੌਂਕੇ ਦੀ, ਜਿਨ੍ਹਾਂ ਨੇ ਕੌਂਕੇ ਨੂੰ ਸ਼ਹੀਦ ਕੀਤਾ, ਇਹਦੇ ਵਿੱਚ ਕਾਂਗਰਸ ਵੀ ਪੂਰਾ ਦੋਸ਼ੀ ਆ, ਇਹਦੇ ਵਿੱਚ ਬੇਅੰਤ ਵੀ ਦੋਸ਼ੀ ਹੈ, ਇਹਨਾਂ ਦੇ ਐਮਐਲਏ ਵੀ ਦੋਸ਼ੀ ਹੈ, ਤੇ ਇਹਦੇ ਵਿੱਚ ਦੋਸ਼ੀ ਕੌਣ ਹੈ? ਇਹਦੇ ਵਿੱਚ ਜਿਹੜੇ ਚੁੱਪ ਰਹੇ ਆ, ਜਿਨ੍ਹਾਂ ਨੇ ਇਸ ਗੱਲ ਨੂੰ ਇਹ ਵੀ ਦੋਸ਼ੀ ਆ ਬਰਾਬਰ ਦੇ। ਤੇ ਮੈਂ ਕਹਿਣਾ ਹੁਣ ਭਗਵੰਤ ਮਾਨ ਨੂੰ ਚਾਹੀਦਾ ਸਰਕਾਰ ਨੂੰ ਕਿ ਇਹਨੇ ਕੀਤਾ ਤਾਂ ਕੱਖ ਨਹੀਂ, ਬਾਨਵੇਂ ਐਮਐਲਏ ਜਿਤਾਏ ਆ, ਨਾ ਇਹਨਾਂ ਨੇ ਸਾਡਾ ਆ ਦਵਿੰਦਰ ਕੌਰ ਭੁੱਲਰ ਨੂੰ ਰਿਹਾ ਕੀਤਾ, ਨਾ ਗੁਰੂ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾ ਦਿੱਤੀ।
ਹੂੰ।
ਉਲਟਾ ਜਿਹੜਾ ਘਈ ਐਡਵੋਕੇਟ ਜਨਰਲ ਸਰਕਾਰ ਸਾਹਿਬ ਦਾ ਵਕੀਲ, ਉਹਨੂੰ ਇਹਨਾਂ ਨੇ ਉੱਥੇ ਲਾ ਦਿੱਤਾ ਹੋਇਆ, ਇਹਨਾਂ ਨੇ ਨਹੀਂ ਕੀਤਾ। ਪਰ ਮੈਂ ਫੇਰ ਵੀ ਕਹਿਣਾ ਕਿ ਭਗਵੰਤ ਮਾਨ ਜੀ, ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਹੈ ਉਹਨੂੰ ਲਓ, ਪਰਚਾ ਦਰਜ ਕਰੋ।
ਜੀ।
ਜਦੋਂ ਜਦੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਖਾੜਕੂ ਘਰਾਂ 'ਚ ਰੋਟੀ ਖਾ ਜਾਂਦੇ ਸੀ ਤੇ ਫਿਰ ਸਾਡੀਆਂ ਬੀਬੀਆਂ ਤੇ ਸਾਡੇ ਬਾਪੂਆਂ ਦੇ ਪਰਚਾ ਸਾਜ਼ਿਸ਼ ਦੇ ਵਿੱਚ ਵੀ ਇਹਨਾਂ ਨੇ ਖੁਦ ਪਨਾਹ ਦਿੱਤੀ ਹੈ।
ਹੂੰ।
ਤੇ ਹੁਣ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ, ਇਹਨੇ ਵੀ ਪਨਾਹ ਦਿੱਤੀ ਹੈ।
ਜੀ।
ਪਨਾਹ ਕਾਹਦੀ ਦਿੱਤੀ ਹੈ? ਕਿ ਗੁਰੂ ਦੀ ਬੇਅਦਬੀ ਜਿਹੜੇ ਜਿਹੜੇ ਕੌਂਕੇ ਨੂੰ ਸ਼ਹੀਦ ਕਰਨ ਵਾਲੇ ਆ ਉਹਨਾਂ ਨੂੰ ਪਨਾਹ ਦਿੱਤੀ, ਉਹਨੂੰ ਬਚਾ ਕੇ ਰੱਖਿਆ, ਉਹਨੂੰ ਤਰੱਕੀਆਂ ਦਿੱਤੀਆਂ। ਹੁਣ ਭਾਈ ਗੁਰਮੀਤ ਸਿੰਘ ਤੇ ਪਰਚਾ ਦਰਜ ਕਰੋ, ਕਮਲਜੀਤ ਤੇ ਪਰਚਾ ਦਰਜ ਕਰੋ, ਜਿਹੜੇ ਗਨਮੈਨ ਉਹਨਾਂ ਤੇ ਪਰਚਾ ਦਰਜ ਕਰੋ, ਸੁਖਬੀਰ ਬਾਦਲ ਤੇ ਪਰਚਾ ਦਰਜ ਕਰੋ, ਰਿਸਪੌਂਸਿਬਿਲਟੀ ਇਹਦੀ। ਤੇ ਫਿਰ ਇਹ ਜਿਹੜੇ ਜਿੰਨੇ ਵੀ ਬੰਦੇ ਆ ਇਹਨਾਂ ਨੇ ਪਰਚਾ ਦਰਜ ਕਰਨਾ ਚਾਹੀਦਾ, ਭਗਵੰਤ ਮਾਨ ਨੂੰ ਕਰਨਾ ਚਾਹੀਦਾ।
ਬਿਲਕੁਲ ਜੀ, ਰਿਸਪੌਂਸਿਬਿਲਿਟੀ ਤਾਂ ਹੈਗੀ ਹੈ, ਪਰ ਸਰਕਾਰਾਂ ਦੀ ਆਪਣੀ ਜੀ। ਬਿਲਕੁਲ ਜੀ, ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ ਪਰਚੇ ਦਰਜ ਕਰਨ। ਪਰ ਇੱਕ ਮੈਂ ਤੁਹਾਡੇ ਤੋਂ ਜ਼ਰੂਰ ਸਵਾਲ ਪੁੱਛਾਂਗਾ, ਤੁਸੀਂ ਵਿੱਚ ਜ਼ਿਕਰ ਕੀਤਾ ਵੀ ਜਦੋਂ ਤੁਹਾਨੂੰ ਉਹ ਲੈ ਕੇ ਗਏ ਨੇ ਜਗਰਾਉਂ ਥਾਣੇ ਚੱਕ ਕੇ, ਤੇ ਉੱਥੇ ਇੱਕ ਬੀਬੀ ਸੀ ਜਿਹਨਾਂ ਜ਼ਬਰ ਕੀਤਾ ਜਾ ਰਿਹਾ ਸੀ, ਜਿਹਦੀ ਸਲਵਾਰ ਲਾਹੀ ਹੋਈ ਸੀ।
ਹਾਂ,
ਉਸ ਬੀਬੀ ਬਾਰੇ ਤੁਸੀਂ ਕੀ ਜਾਣਦੇ ਹੋ? ਕੁਛ ਤੁਹਾਨੂੰ ਧਿਆਨ ਹੈ ਉਸ ਬੀਬੀ ਦਾ, ਜਾਂ ਉੱਥੇ ਗੱਲਬਾਤ ਕਰਦੇ ਪਤਾ ਲੱਗਿਆ ਵੀ ਕਿੰਨੇ ਦਿਨਾਂ ਤੋਂ ਉਹ ਬੀਬੀ ਉੱਥੇ ਸੀ?
ਉਹ ਬੀਬੀ ਦੀ ਮੈਂ ਸ਼ਕਲ ਸਿਆਣ ਸਕਦਾ ਜੀ। ਉੱਥੇ ਤਾਂ ਜੀ ਉੱਥੇ ਤਾਂ ਪਿਓ ਨੂੰ ਪੁੱਤ ਨਹੀਂ ਸੀ ਦੀਂਦਾ ਤੇ ਮਾਂ ਨੂੰ ਧੀ ਨਹੀਂ ਸੀ ਦੀਂਦੀ, ਐਡਾ ਵੱਡਾ ਜ਼ਬਰ ਕਰਦੇ ਸੀਗੇ। ਉਹ ਬੀਬੀ ਨੂੰ ਸਾਹਮਣੇ ਆ ਕੇ ਮੈਂ ਸਿਆਣ ਸਕਦਾ ਵੀ ਐਡਾ ਵੱਡਾ ਜ਼ਬਰ ਹੈ। ਇੰਨੇ ਨੌਜਵਾਨਾਂ ਨੂੰ ਕੁੱਟਦੇ, ਸਾਰੀ ਸਾਰੀ ਰਾਤ ਕੁੱਟੀ ਜਾਂਦੇ ਸੀਗੇ। ਹੈਂ, ਕੀ ਕੀ ਹੈਗਾ ਸੀ ਸਾਰੀ ਸਟਾਫ 'ਚ ਪਤਾ ਸੀ। ਸਾਡੇ ਵੀ ਜਿੰਨਾ ਚਿਰ ਦੋ ਵਾਰੀ ਕੁੱਟਣੀ ਨਾ ਪੈਂਦੀ ਸੀਗੀ, ਉਹਨਾਂ ਚਿਰ ਸਾਨੂੰ ਇਹ ਹੁੰਦਾ ਸੀ ਵੀ ਸਾਨੂੰ ਕਦੋਂ ਕੱਢਣਗੇ, ਸਾਨੂੰ ਕਦੋਂ ਮਾਰਨਗੇ, ਐਂ ਦਿਲ ਕਰੀ ਜਾਂਦਾ ਸੀ। ਤੇ ਹੁਣ ਸਵੇਰੇ ਕੱਢ ਕੇ ਤੇ ਸਵੇਰੇ ਮੁਕਾਬਲਾ ਬਣਾਉਂਦੇ ਤੇ ਚੌਥੇ ਮੁਕਾਬਲਾ ਬਣਾਉਂਦੇ ਆ। ਇਸ ਕਰਕੇ ਗੁੰਡਾਗਰਦੀ ਦਾ ਬੰਗਾ ਨਾਚ ਸੀ। ਤੇ ਇਹ ਤਾਂ ਫਿਰ ਮੂਕ ਦਰਸ਼ਕ ਬਣ ਕੇ ਡਰਾਮਾ ਵੇਖ ਰਹੇ ਸਾਰੇ। ਤੇ ਇਹ ਜੇ ਚੀਫ ਮਿਨਿਸਟਰ ਬਣੇ ਸੀ ਤੇ ਫਿਰ ਇਹਨਾਂ ਨੇ ਤਰੱਕੀਆਂ ਕਿਉਂ ਦਿੱਤੀਆਂ ਇਹਨਾਂ ਨੂੰ, ਇਹਨਾਂ ਨੂੰ ਫੜਿਆ ਕਿਉਂ ਨਹੀਂ?
ਬਿਲਕੁਲ ਬਿਲਕੁਲ। ਸਾਨੂੰ ਕਿਉਂਕਿ ਕਿਸੇ ਨੇ ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਬਾਰੇ ਸਾਨੂੰ ਜੋ ਮੈਨੂੰ ਇਨਫੋਰਮੇਸ਼ਨ ਪਹੁੰਚੀ ਸੀ ਉਹ ਇਹ ਪਹੁੰਚੀ ਸੀ ਕਿ ਉਸ ਤੋਂ ਬਾਅਦ ਉਸ ਬੀਬੀ ਨੂੰ ਜਗਰਾਉਂ ਚੌਂਕ ਤੋਂ ਚੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਉਸ ਤੇ ਤਸ਼ੱਦਦ ਹੋਇਆ, ਬਲਾਤਕਾਰ ਕਰਦੇ ਰਹੇ ਉਹਦਾ।
ਇਸ ਕਰਕੇ ਇਹ
ਉਹਦਾ ਭਰਾ ਲੱਭਦਾ ਲੱਭਦਾ ਉਸ ਥਾਣੇ ਪਹੁੰਚ ਗਿਆ ਸੀ। ਉਸ ਤੋਂ ਬਾਅਦ ਉਸ ਦੇ ਭਰਾ ਨੂੰ ਵੀ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਸੀ ਅੰਦਰ, ਮਤਲਬ ਜੋ ਹਾਲ ਤੁਹਾਡਾ ਜਾਂ ਹੋਰ ਸਿੰਘਾਂ ਦਾ ਕੀਤਾ।
ਉਹ ਤਾਂ ਉਹ ਤਾਂ ਇੱਕ ਉਹ ਬੀਬੀ ਸੀ, ਉਹ ਦਰਸ਼ਨ ਸਿੰਘ ਨਾਂ ਦਾ ਜਿਹੜਾ ਮਾਨ ਨਾਲ ਦਾ ਐਸ ਐਸ ਪੀ, ਉਹ ਡੇਹਲੋਂ ਥਾਣੇ ਦੇ ਵਿੱਚ ਉਹਦੇ ਤੇ ਬਹੁਤ ਵੱਡਾ ਜ਼ਬਰ ਕੀਤਾ ਸੀਗਾ।
ਹੂੰ।
ਉਹ ਜਿਹੜਾ ਹੈਗਾ ਸੀ ਬੀਬੀ ਸੀਗੀ, ਬੀਬੀ ਭੈਣ ਭਰਾ ਸੀਗੇ, ਮੈਂ ਦੱਸ ਨਹੀਂ ਸਕਦਾ ਵੀ ਉਹਨਾਂ ਦੋਨਾਂ ਭੈਣ ਭਰਾਵਾਂ ਤੋਂ ਇਹਨਾਂ ਨੇ ਕੀ ਕਰਾਇਆ, ਕਿਉਂਕਿ ਮੇਰੀ ਜ਼ੁਬਾਨ ਹੀ ਨਹੀਂ ਕਹਿ ਸਕਦੀ ਕਿ ਇੰਨਾ ਕੁਛ ਕਰਾਇਆ। ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਜ਼ਬਰ ਕੀਤਾ ਸੀ। ਹੁਣ ਅਸੀਂ ਕਿੰਨੇ ਚਿਰ ਦੇ ਰੌਲਾ ਪਾ ਰਹੇ ਹਾਂ। ਮੁਹੰਮਦ ਮੁਸਤਫੇ ਨੇ ਸਾਡੇ ਫਿਰੋਜ਼ਪੁਰ ਦੇ ਵਿੱਚ ਸਤਾਰਾਂ ਮੁੰਡੇ ਕੱਢੇ ਆ ਤੇ ਖੱਪੇ ਵਾਲੀ ਪਿੰਡ ਦੇ ਸੀ ਸਤਾਰਾਂ ਨੂੰ ਸਿੱਧੀਆਂ ਗੋਲੀਆਂ ਮਾਰਤੀਆਂ।
ਜੀ।
ਸਿੱਧੀਆਂ ਗੋਲੀਆਂ ਮਾਰ ਕੇ ਤੇ ਫਿਰ ਉਹ ਹਰੀ ਕੇ ਪੱਤਣ ਤੋਂ ਹਜੇ ਤੱਕ ਉਹਦੇ ਤੇ ਐਕਸ਼ਨ ਨਹੀਂ। ਅਸੀਂ ਬੜੇ ਚਿਰ ਦੇ ਰੌਲਾ ਪਾ ਰਹੇ ਹਾਂ ਤੇ ਸਾਰੇ ਚੁੱਪ ਤੇ ਮੂਕ ਦਰਸ਼ਕ ਬਣੇ ਬੈਠੇ ਆ। ਤੇ ਹੁਣ ਜਦੋਂ ਫੇਰ ਗੱਲ ਇਹ ਮਾਮਲਾ, ਕਿਉਂਕਿ ਅਸੀਂ ਠਾਈ ਜਾਂਦੇ ਹਾਂ, ਅਸੀਂ ਪਿੱਛੇ ਤੱਕ ਚਿੰਬੜੇ ਹੋਏ ਹਾਂ, ਗੱਲ ਸਾਡੀ ਸੁਣੇ ਨਾ ਸੁਣੇ।
ਹੂੰ।
ਅਸੀਂ ਇਕੱਤੀ ਸਾਲ ਤੋਂ ਹੀ ਭਾਈ ਜਿਹੜਾ ਜਥੇਦਾਰ ਗੁਰਮੀਤ ਸਿੰਘ ਕੌਂਕੇ, ਕਦੇ ਉਹਦੇ ਪਿੰਡ 'ਚ ਜਾਂਦੇ ਸੀ, ਭੋਗ ਤੇ ਜਾਂਦੇ ਸੀ, ਕਦੇ ਆਪ ਭੋਗ ਪਾਉਂਦੇ ਸੀ, ਕਦੇ ਉਹਦੀ ਗੱਲ ਕਰ ਰਹੇ ਸੀ। ਹਾਂ, ਮੈਂ ਇਹਦੇ ਬਿਆਨ ਐਮਨੈਸਟੀ ਇੰਟਰਨੈਸ਼ਨਲ ਦਾ ਇੱਕ ਵਫਦ ਆਇਆ, ਉਹਨੂੰ ਵੀ ਦਿੱਤਾ ਸੀ, ਏਸ਼ੀਆ ਵਾਚ ਨੂੰ ਵੀ ਦਿੱਤਾ ਸੀ। ਮੈਂ ਹਿਊਮਨ ਰਾਈਟਸ ਜਥੇਬੰਦੀਆਂ ਨੇ ਕਈਆਂ ਨੇ ਉਸ ਵੇਲੇ ਬਿਆਨ ਦਿੱਤੇ, ਪਰ ਕਿਸੇ ਨੇ ਇਹ ਗੱਲ ਖਬਰ 'ਚ ਲਾਈ ਨਹੀਂ ਗੀ। ਐਡਾ ਵੱਡਾ ਜ਼ਬਰ ਸੀਗਾ। ਹੁਣ ਇਹ ਮੁੱਦਾ ਉੱਠਿਆ ਕਿਉਂਕਿ ਰੱਬ ਦੇ ਕਦੇ ਦੇਰ ਹੁੰਦਾ, ਅੰਧੇਰ ਨਹੀਂ ਹੁੰਦਾ। ਪਰ ਮੈਂ ਇਹ ਵੀ ਕਹਿਣਾ ਵੀ ਇਹਨਾਂ ਨੇ ਜਿਹੜੇ ਵਕੀਲ ਦਿੱਤੇ ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇਹ ਵਕੀਲ ਇਹਨਾਂ ਦੇ ਜੇ ਚੰਗੇ ਹੁੰਦੇ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾ ਦਵਾ ਸਕਦੇ।
ਬਿਲਕੁਲ
ਇਹ ਤਾਂ ਸਿਰਫ ਪਹਿਲਾਂ ਮੁੱਦਾ ਉਠਾਉਣਗੇ, ਫੇਰ ਥੋੜ੍ਹਾ ਉਭਾਰਨਗੇ, ਫਿਰ ਰੌਲਾ ਪਾਉਣਗੇ, ਰੌਲਾ ਪਾ ਕੇ ਉਹਨੂੰ ਕੈਸ਼ ਕਰਨਗੇ, ਕੈਸ਼ ਕਰਕੇ ਫਿਰ ਕੋਰਟਾਂ ਦੇ ਵਿੱਚ ਚੁੱਪ ਹੋ ਕੇ ਬਹਿ ਜਾਣਗੇ। ਹੈਂ, ਜੇ ਉਦੋਂ ਨਹੀਂ ਕਾਰਵਾਈ ਕਰਕੇ ਹੁਣ ਕੀ ਕਰਨਗੇ?
ਜੀ।
ਇਹਨਾਂ ਦੇ ਵਕੀਲ ਸਾਨੂੰ ਨਾ ਅੱਜ ਪਰਵਾਨਾ ਨਾ ਕੱਲ੍ਹ ਪਰਵਾਨਾ। ਮੈਥੋਂ ਬਿਆਨ ਲਵੇ ਜਿਹੜਾ ਮੈਂ Eye Witness ਹਾਂ, ਮੈਥੋਂ ਬਿਆਨ ਲਵੇ, ਭਗਵੰਤ ਮਾਨ ਲਵੇ, ਮੈਂ ਇੱਕ ਇੱਕ ਬਿਆਨ ਦਿੰਦਾ। ਮੈਂ ਬਿਆਨ ਦੇ ਕੇ ਮੈਂ ਜਮਾਂ ਨਹੀਂ ਭੱਜਦਾ। ਤੇ ਫੇਰ ਭਾਈ ਮੇਰੇ ਤਾਂ ਨਾਲ ਤੁਹਾਡੀ ਸਰਕਾਰ ਦੇ ਬੰਦੇ ਨੇ ਤਿਆਰ ਨਹੀਂ ਕੋਈ ਨਹੀਂ ਕੀਤਾ। ਜਿਹੜੇ ਕਹਿੰਦੇ ਅਸੀਂ ਕੌਂਕਾ ਸਾਹਿਬ ਦੇ ਜਥੇਦਾਰ, ਮੇਰੇ ਨਾਲ ਤਾਂ ਕਦੇ ਇਹਨਾਂ ਨੇ ਰਾਬਤਾ ਨਹੀਂ ਕੀਤਾ ਵੀ ਤੁਸੀਂ
ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਤੁਹਾਡੇ ਬਿਆਨ ਹੈਗੇ ਨੇ?
ਹੈਂ ਜੀ
ਬੀਪੀ ਤਿਵਾੜੀ ਦੀ ਰਿਪੋਰਟ ਦੇ ਵਿੱਚ ਤੁਹਾਡੇ ਬਿਆਨ ਹੈਗੇ ਨੇ?
ਨਾ ਮੇਰੇ ਬਿਆਨ ਲਏ ਨਹੀਂ, ਮੈਂ ਜ਼ੋਰ ਲਾ ਲਿਆ, ਲਏ ਨਹੀਂ ਇਹਨਾਂ ਨੇ, ਸਿਰਫ ਪੁਲਿਸ ਵਾਲਿਆਂ ਦੇ ਲਏ ਬਿਆਨ,
ਓਕੇ,
ਮੇਰੇ ਲਏ ਨਹੀਂ। ਹਾਂ, ਲਏ ਨਹੀਂ, ਜਾਂਚ ਨਹੀਂ
ਮਤਲਬ ਜੇ ਤੁਹਾਡੇ ਨਹੀਂ ਲਿੱਤੇ ਤਾਂ ਹੋਰ ਜਿਹੜੇ ਉੱਥੇ ਉਹ ਜਿਹਨਾਂ ਦੇ ਉੱਤੇ ਥਾਣੇ ਦੇ ਅੰਦਰ ਹੋਰਾਂ ਤੇ ਤਸ਼ੱਦਦ ਹੋ ਰਿਹਾ ਸੀ, ਜਿਹਨਾਂ ਦੀ ਜਾਨ ਬਚ ਗਈ, ਤੇ ਜੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਹੋਈ ਤਾਂ ਉਹਨਾਂ ਤੇ ਵੀ ਬਿਆਨ ਨਹੀਂ ਲਿੱਤੇ ਹੋਣਗੇ।
ਇਹਨਾਂ ਦਾ ਖਾਨਾ ਪੂਰਤੀ ਕੀਤੀ ਹੈ ਇਹਨਾਂ ਨੇ। ਹਾਂ ਹਾਂ ਨਹੀਂ ਲਏ, ਖਾਨਾ ਪੂਰਤੀ ਕੀਤੀ ਹੈ। ਬਿਆਨ ਕਿੱਥੇ ਲੈਣੇ ਸੀ? ਇਹ ਤਾਂ ਕਹਿੰਦੇ ਜਿਨ੍ਹਾਂ ਨੂੰ ਇਕੱਤੀ ਸਾਲ ਯਾਦ ਨਹੀਂ, ਜਿਨ੍ਹਾਂ ਨੇ ਬਿਆਨ ਦਵਾਉਣੇ ਸੀ, ਜਿਨ੍ਹਾਂ ਨੇ ਕੌਮ ਦੀ ਬਾਂਹ ਫੜਨੀ ਸੀ, ਉਹਨਾਂ ਨੂੰ ਤਾਂ ਹੁਣ ਯਾਦ ਆਇਆ ਇਕੱਤੀ ਸਾਲ ਬਾਅਦ। ਹੋਰ ਬਿਆਨ ਇਹਨਾਂ ਨੇ ਕਿੱਥੇ ਦਵਾਉਣੇ ਸੀਗੇ? ਇਹ ਤਾਂ ਕਹਿੰਦੇ ਸੀ ਜਮਾਂ ਬੱਸ ਤੇ ਠੰਡੇ 'ਚ ਪਿਆ ਰਵੇ ਬਿਆਨ, ਨਾ ਅੱਜ ਲੈ ਜਾਣ ਨਾ ਕੱਲ੍ਹ ਲੈ ਜਾਣ। ਇਹ ਤਾਂ ਕਹਿੰਦੇ ਸੀ ਜਿਵੇਂ ਕਾਂਗਰਸ ਕਹਿੰਦੀ ਆ ਵੀ ਭੁੱਲ ਜਾਓ ਚੁਰਾਸੀ, ਹੈਂ, ਇਹ ਵੀ ਕਹਿੰਦੇ ਸੀਗੇ ਪ੍ਰਕਾਸ਼ ਸਿੰਘ ਬਾਦਲ ਵੀ ਭੁੱਲ ਜਾਓ ਭਾਈ, ਹੁਣ ਸਮਾਂ ਹੋਰ ਆ ਗਿਆ, ਭੁੱਲ ਜਾਓ ਭਾਈ।
ਹੂੰ
ਐਂ ਥੋੜ੍ਹੀ ਭੁੱਲਿਆ ਜਾਂਦਾ, ਕੌਮ ਕਦੇ ਨਹੀਂ ਭੁੱਲਦੀ, ਕੌਮ ਪਿੱਛੇ ਦਾ ਮੈਂ ਭੁੱਲ ਜੂੰਗਾ।
ਉਹੀ ਗੱਲ ਹੈ ਜਿੱਦਾਂ ਬਾਦਲ ਸਾਹਿਬ ਕਹਿੰਦੇ ਸੀ ਪੁਰਾਣੇ ਖਰਿੰਡ ਨਹੀਂ ਪੱਟੀ ਦੇ ਹੁੰਦੇ, ਪਰ ਸਮਾਂ ਜਿਹੜਾ ਆ ਉਹ
ਹਾਂ, ਇਹ ਤਾਂ ਮਹਾਰਾਜ, ਇਹ ਤਾਂ ਮਹਾਰਾਜ ਪੱਟ ਦਿੰਦਾ ਜੀ। ਐਡਾ ਵੱਡਾ ਜ਼ਬਰ ਹੋਇਆ ਯੋਧੇ ਤੇ, ਕਿਵੇਂ ਬੰਦ ਬੰਦ ਉਹਦੇ ਕੱਟੇ ਗਏ ਐ, ਤੇ ਫੇਰ ਇਹ ਤਾਂ ਮਹਾਰਾਜ ਕਰ।
ਚਲੋ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ, ਉਦੋਂ ਬਿਆਨ ਤੁਹਾਡੇ ਨਹੀਂ ਲਿੱਤੇ ਗਏ, ਪਰ ਹੁਣ ਉਮੀਦ ਕਰਦੇ ਹਾਂ ਕਿਉਂਕਿ ਸਿੱਖ ਜਥੇਬੰਦੀਆਂ ਵੀ ਸਿਰ ਜੋੜ ਰਹੀਆਂ ਨੇ ਤੇ ਸਾਡੀਆਂ ਸੁਹਿਰਦ ਧਿਰਾਂ ਵਕੀਲਾਂ ਦੇ ਪੈਨਲ ਵੀ ਸਿਰ ਜੋੜ ਰਹੇ ਨੇ। ਬੇਸ਼ੱਕ ਬਾਦਲਾਂ ਨੇ ਨਵੀਂ ਚਾਲ ਚੱਲੀ ਹੈ, ਬੀਬੀ ਜੀ ਨੂੰ ਸਿੰਘ ਸਾਹਿਬ ਦੀ ਸਿੰਘਣੀ ਨੂੰ ਅੱਗੇ ਕਰਕੇ ਦਰਖਾਸਤ ਦਿੱਤੀ ਹੈ ਤੇ ਉਹਦੇ ਵਿੱਚ ਬਹੁਤ ਤਰੁੱਟੀਆਂ ਨੇ, ਪਰ ਨਵੇਂ ਸਿਰੇ ਤੋਂ ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਤੁਸੀਂ Eye Witness ਹੋ ਤੇ ਵਕੀਲਾਂ ਦੇ ਪੈਨਲ ਦੇ ਨਾਲ ਅਸੀਂ ਵੀ ਗੱਲ ਕਰਦੇ ਹਾਂ ਤੇ ਤੁਸੀਂ ਆਪਣੇ ਬਿਹਾਫ ਤੇ ਇੱਕ ਨਵਾਂ ਕੇਸ ਦਰਜ ਕਰਵਾਓ।
ਹਾਂ ਹਾਂ ਤੁਸੀਂ ਵੀ ਕਰੋ ਜੀ। ਮੈਂ ਵੀ ਬਲਤੇਜ ਸਿੰਘ ਸਿੱਧੂ ਨਾਲ ਗੱਲ ਕੀਤੀ, ਜਿਹੜਾ ਚੰਗਾ ਵਕੀਲ ਹੈ ਕਰਨਰਾਜ ਸਿੰਘ ਹੈ, ਉਹ ਵੀ ਨਾਲ ਵਿੱਚ ਲੜਨਗੇ, ਜਿਨ੍ਹਾਂ ਤੇ ਸਾਨੂੰ ਭਰੋਸਾ, ਤੇ ਬਾਕੀ ਜਿਹੜੇ ਪੰਥ ਤੇ ਕੌਮ ਦੇ ਵਕੀਲ ਅੱਛੇ ਹੈ, ਅਸੀਂ ਉਹਨਾਂ ਨੂੰ ਪਹਿਲਾਂ ਵੀ ਭਰੋਸਾ ਕਰਦੇ, ਹੁਣ ਵੀ ਕਰਦੇ ਤੇ ਕਰਦੇ ਵੀ ਰਵਾਂਗੇ। ਹਾਂ, ਮੇਰੇ ਬਿਆਨ ਲੈਣ, ਕਿਉਂ ਨਹੀਂ ਲੈਂਦੇ? ਕੀ ਡਰ ਹੈ? ਜਦੋਂ ਮੈਂ ਇਕੱਲਾ ਪੋਲੀਟੀਕਲ ਬੰਦਾ ਮੈਂ ਹੀ ਗਵਾਹ ਹੈ,
ਜ਼ਰੂਰ ਜੀ, ਬਿਲਕੁਲ ਜੀ, ਤੇ ਮੈਂ ਇਹੀ ਬੇਨਤੀ ਕਰਾਂ, ਕੋਈ ਗੱਲ ਨਹੀਂ, ਅਸੀਂ ਅਸੀਂ ਇੱਕ ਵਾਰ ਪੈਨਲ ਦੇ ਨਾਲ ਗੱਲ ਕਰ ਲਈਏ, ਉਸ ਤੋਂ ਬਾਅਦ ਤੁਹਾਡੇ ਵੱਲੋਂ ਸਪੈਸ਼ਲੀ ਇੱਕ ਨਵੀਂ ਦਰਖਾਸਤ ਦਿੱਤੀ ਜਾਊਗੀ।
ਤੁਸੀਂ ਦੱਸੋ ਕਿਉਂ ਨਹੀਂ ਲੈਂਦੇ, ਕਿਉਂ ਨਹੀਂ ਲੈਂਦੇ?
ਇਹਨਾਂ ਨੂੰ ਜੋ ਖੇਡਾਂ ਖੇਡਣੀਆਂ ਨੇ ਖੇਡ ਦਿਓ, ਖੇਡਣ ਦਿਓ, ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਕੀ, ਕਿਉਂਕਿ ਅਗਰ ਤੁਸੀਂ ਅੱਗੇ ਆਉਂਦੇ ਹੋ, ਤੁਸੀਂ ਐਫ ਆਈ ਆਰ ਨਵੇਂ ਸਿਰੇ ਤੋਂ ਦਰਜ ਕਰਵਾਉਂਦੇ ਹੋ, ਤਾਂ ਤੁਹਾਨੂੰ ਦੇਖ ਕੇ ਹੋਰਾਂ ਦੇ ਵੀ ਹੌਸਲੇ ਬੁਲੰਦ ਹੋਣਗੇ ਜਿਹੜੇ Eye*witness ਸੀ, ਜਿਹੜੇ ਸਿਰਫ ਤੁਹਾਨੂੰ ਦੱਸਦੇ ਫਿਰਦੇ।
ਮੈਂ ਤਾਂ ਰੈਡੀ ਹਾਂ ਜੀ, ਮੈਂ ਤਾਂ ਇਕੱਤੀ ਸਾਲਾਂ ਤੋਂ ਰੈਡੀ ਹਾਂ। ਉਦੋਂ ਪਤਾ ਨਹੀਂ ਸੀ ਵੀ ਬੰਦੇ ਨੂੰ ਕਿਹੜੇ ਵੇਲੇ ਕੀ ਗੋਲੀ ਕਿਵੇਂ ਮਾਰ ਦੇਣੀ। ਮੈਂ ਤਾਂ ਉਦੋਂ ਦਾ ਬਿਆਨ ਦੇ ਗਿਆ, ਉਦੋਂ ਦਾ ਬੋਲੀ ਜਾ ਰਿਹਾ, ਲਗਾਤਾਰ ਬੋਲੀ ਜਾ ਰਿਹਾ, ਪਰ ਮਹਾਰਾਜ ਨੇ ਅਸਰ ਹੀ ਹੁਣ ਕੀਤਾ, ਪਤਾ ਨਹੀਂ ਮਹਾਰਾਜ ਨੇ ਕੀ ਚਾਹੁੰਦੇ ਆ, ਕੀ ਕੀ ਉਹਨਾਂ ਨੇ। ਮੈਂ ਬਿਲਕੁਲ ਰੈਡੀ ਹਾਂ, ਚਟਾਨ ਵਾਂਗ ਖੜਾ, ਅੱਜ ਵੀ ਖੜਾ, ਕੱਲ੍ਹ ਵੀ ਖੜਾ, ਪਰ ਮੈਨੂੰ ਬਹੁਤ ਕੁਛ ਪਤਾ ਹੈ ਕਿਵੇਂ ਕਿਵੇਂ ਸਿੰਘਾਂ ਨੂੰ ਕੁੱਕ ਕੁੱਕ ਸ਼ਹੀਦ ਕੀਤਾ, ਕੀ ਕੀਤਾ। ਮੈਂ ਬਹੁਤ ਤਰ੍ਹਾਂ ਦੇ ਬਿਆਨ ਦਿੱਤੇ ਹੋਏ ਆ, ਕਿਉਂਕਿ ਕਿਉਂਕਿ ਮੇਰੇ ਨਾਲ ਤਾਂ ਬੀਤੀ ਹੈ। ਮੈਂ ਤਾਂ ਇਹ ਤਾਂ ਕਹਿਣਾ ਬਿਆਨ ਹੈ, ਜਿਹੜੀ ਜ਼ਿੰਦਗੀ ਮੈਨੂੰ ਬੋਨਸ ਦੀ ਮਿਲੀ ਹੈ। ਜੇ ਮੈਨੂੰ ਗੋਲੀ ਮਾਰ ਦਿੰਦੇ ਮੈਂ ਕੀ ਕਰ ਲੈਂਦਾ, ਇਹਨਾਂ ਦਾ ਕਾਂਗਾ ਸੜਕ ਤੋਂ ਲਾਹ ਦਿੰਦਾ, ਇਵੇਂ ਕਿਤੇ ਗੁੱਟ 'ਚ ਮੇਰਾ ਕਿਤੇ ਕਰ ਦੇਣਾ ਸੀ।
ਨਾ ਨਾ ਸਿੰਘ ਸਾਹਿਬ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਆਪਾਂ ਨੇ ਜਿਹੜੀ ਜੰਗ ਸ਼ੁਰੂ ਕੀਤੀ ਹੈ ਉਹ ਕਿਉਂਕਿ ਸਾਡੇ ਅਕਾਲ ਦੇ ਤਖਤ ਦਾ ਜਥੇਦਾਰ ਸੀ ਤੇ ਉਹਦਾ ਇਨਸਾਫ ਲੈਣਾ ਸਿੱਖ ਕੌਮ ਦਾ ਫਰਜ਼ ਬਣਦਾ ਹੈ। ਡਟੇ ਰਹੋ ਤੇ ਜਲਦ ਤੁਹਾਡੇ ਨਾਲ ਫਿਰ ਤੋਂ ਸੰਪਰਕ ਕੀਤਾ ਜਾਏਗਾ।
ਤੇ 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 ਸਿੰਘ ਸਾਹਿਬ ਜੀ ਦੂਜੀ ਸਾਈਡ ਗੱਲ ਸੁਣੋ, ਸਾਡਾ ਜਥੇਦਾਰ ਜਿਹੜਾ ਅਕਾਲ ਤਖਤ ਦਾ ਭਾਈ ਗੁਰਬਚਨ ਸਿੰਘ ਮਾਨੋ ਚੱਲ ਵੀ ਰਿਹਾ, ਉਹਦੇ ਬਾਰੇ ਕਿਉਂ ਨਹੀਂ, ਉਹਦੀ ਫੋਟੋ ਕਿਉਂ ਨਹੀਂ ਲੱਗਦੀ?
ਜੀ।
ਉਹ ਵੀ ਜਥੇਦਾਰ ਰਿਹਾ, ਇੱਕ ਸਾਲ ਰਿਹਾ ਹੈ।
ਹੂੰ
ਹਾਂ, ਉਹ ਵੀ ਮੁਕਾਬਲੇ ਦੇ ਵਿੱਚ ਸਿੱਧਾ ਸ਼ਹੀਦ ਹੋਇਆ, ਗੋਲੀਆਂ ਮਾਰੀਆਂ ਉਹਨੂੰ ਵੀ ਮਾਰੀਆਂ ਆਪਣੇ ਤਰਨ ਤਾਰਨ ਦੇ ਕੋਲੇ ਉਹ ਯੋਧੇ ਨੂੰ।
ਹੂੰ ਬਿਲਕੁਲ
ਤੇ ਫਿਰ ਉਹ ਵੀ ਉਹ ਕੀ ਗੱਲ, ਉਹਦਾ ਕਿਉਂ ਨਹੀਂ ਗਾ? ਹਾਂ, ਉਹਦੀ ਵੀ ਫੋਟੋ ਲੱਗਣੀ ਚਾਹੀਦੀ ਹੈ।
ਬਿਲਕੁਲ ਜੀ, ਗੱਲਾਂ ਉੱਥੇ ਹੀ ਆਉਂਦੀਆਂ ਨੇ ਵੀ ਜੇਕਰ ਅਸੀਂ ਆਪਣੇ ਕੌਮ ਦੀ ਡੋਰ ਹੀ ਮਸੰਦਾਂ ਦੇ ਹੱਥ ਫੜਾ ਦਿੱਤੀ ਹੈ ਤਾਂ ਫਿਰ ਤੁਸੀਂ ਕਿੱਥੋਂ ਭਲੇ ਦੀ ਆਸ ਰੱਖ ਸਕਦੇ ਹੋ?
ਨਹੀਂ, ਹਾਂ,
ਜਿਹਨਾਂ ਨੂੰ ਗੋਲਕਾਂ ਖਾਣ ਦੀ ਆਦਤ ਪੈ ਜਾਵੇ ਜਾਂ ਜਿਹਨਾਂ ਨੂੰ ਸਿਰਫ ਖੂਨ ਪੀਣ ਦੀ ਆਦਤ ਪੈ ਜਾਵੇ, ਤਾਂ ਫਿਰ ਤੁਸੀਂ ਚਾਹੇ ਦੁੱਧ ਦਾ ਪਿਆਲਾ ਭਰ ਕੇ ਸਾਹਮਣੇ ਰੱਖ ਦਿਓ, ਉਹਨਾਂ ਨੂੰ ਨਹੀਂ ਪਿਆ ਸਕਦੇ।
ਹਾਂਜੀ ਹਾਂਜੀ, ਆ ਪਤਾ ਹੀ ਹੈ ਜੀ ਸੈਣੀ ਸਾਹਿਬ, ਤੁਸੀਂ ਸੱਚ ਦੀ ਆਵਾਜ਼, ਸੈਣੀ ਸਾਹਿਬ ਮੈਂ ਬੜਾ ਹੈਰਾਨ ਆ, ਤੁਸੀਂ ਸੱਚ ਦੀ ਆਵਾਜ਼ ਬੁਲੰਦ ਕੀਤੀ, ਅਣਖ ਦੀ ਗੱਲ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ, ਉਹਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਉਹਦੇ ਵਿੱਚ ਤਰੁੱਟੀਆਂ ਦੀ ਗੱਲ ਕੀਤੀ, ਕੌਮ ਨੂੰ ਸੇਧ ਦੇਣ ਦੀ ਗੱਲ ਕੀਤੀ, ਕੌਮ ਨੂੰ ਦੱਸਣ ਦੀ ਗੱਲ, ਪਰਚਾ ਤੁਹਾਡੇ ਤੇ ਵੀ ਦਰਜ ਕਰਤਾ। ਕਿੱਥੋਂ ਦੀ? ਜੇ ਕਾਨੂੰਨ ਦੇ ਮੁਤਾਬਕ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਸੰਵਿਧਾਨ ਦੀ ਇੰਡੀਅਨ ਕਨਸਟੀਟਿਊਸ਼ਨ ਧਾਰਾ ਚੌਦਾਂ ਉੱਨੀ ਇੱਕੀ ਕਹਿੰਦੀ ਹੈ ਕਿ ਬਰਾਬਰ ਹੈ, ਤੇ ਫਿਰ ਇਹ ਚੌਦਾਂ ਉੱਨੀ ਇੱਕੀ ਕੀ ਗੱਲ ਇਹ ਮੋਦੀ ਸਾਹਿਬ ਲਈ ਹੈ ਕਿ ਬਾਦਲ ਸਾਹਿਬ ਲਈ ਹੈ ਕਿ ਬੇਅੰਤ ਦੇ ਪਰਿਵਾਰ ਲਈ ਹੈ? ਕੀ ਗੱਲ ਤੁਹਾਡੇ ਤੇ ਮੇਰੇ ਲਈ ਨਹੀਂ ਹੈਗਾ ਬਰਾਬਰ? ਇਸ ਕਰਕੇ ਇਹ ਸਾਰੇ ਇੰਡੀਅਨ ਸਟੇਟ ਤੇ ਪੰਜਾਬ ਸਟੇਟ ਰਲ ਕੇ ਉਸੇ ਸਟੇਟ ਦਾ ਕਰਿੰਦਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਰਿਹਾ, ਉਸੇ ਸਟੇਟ ਦੇ ਜਿਹੜੇ ਕਰਿੰਦੇ ਆ ਬੇਅੰਤ ਸਿੰਘ ਬੁੱਚ ਮੁੱਖ ਮੰਤਰੀ ਰਹੇ ਆ, ਉਸੇ ਸਟੇਟ ਦੇ ਸਾਰੇ ਕਰਿੰਦੇ ਆ ਜਿਹੜੇ ਕਿ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਇੱਕ ਪਾਲਿਸੀ ਦੇ ਤਹਿਤ।
ਬਿਲਕੁਲ ਜੀ।
ਪਰ ਕੌਮ ਖਤਮ ਨਾ ਅੱਜ ਹੋਵੇ ਨਾ ਕੱਲ੍ਹ ਹੋਵੇ, ਜਿਹਦੇ ਰਗਾਂ ਤੇ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ ਤੇ ਜਿਨ੍ਹਾਂ ਦਾ ਗੁਰੂ ਪੂਰੀ ਮਾਨਵਤਾ ਗੁਰੂ ਸਰਬੱਤ ਦਾ ਭਲਾ ਗੁਰੂ ਗ੍ਰੰਥ ਸਾਹਿਬ, ਨਾ ਕੌਮ ਅੱਜ ਮਰੇ ਨਾ ਕੱਲ੍ਹ ਮਰੇ, ਜਿੰਨਾ ਚਿਰ ਮਰਜ਼ੀ ਖਤਮ ਕਰਨਾ ਖਤਮ ਨਹੀਂ ਹੋਊਗੀ। ਤੇ ਸੱਚ ਸੱਚ ਰਹਿਣਾ। ਬਾਣੀ ਕੀ ਕਹਿੰਦੀ ਹੈ? ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਸੱਚ, ਸੱਚ ਹੋਣਾ ਹੀ ਹੋਣਾ।
ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਬਿਲਕੁਲ ਬਿਲਕੁਲ। ਸੋ ਚੜ੍ਹਦੀ ਕਲਾ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਵਾਸਤੇ। ਜਲਦ ਤੁਹਾਡੇ ਨਾਲ ਫਿਰ ਤੋਂ ਸੰਪਰਕ ਕਰਾਂਗੇ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ ਸੈਣੀ ਸਾਹਿਬ, ਮਹਾਰਾਜ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰੱਖੇ।